ਮਤਲਬ ਇਹ ਕਹਿਣਾ ਵੀ ਪਹਿਲਾਂ ਚਰਚਾ ਤਾਂ ਚੱਲੇ, ਘਰ ਘਰ 'ਚ ਗੱਲ ਤਾਂ ਚੱਲੇ, ਛੋਟੇ ਬੱਚੇ ਆਪਣੇ ਪੇਰੈਂਟਸ ਨੂੰ ਸਵਾਲ ਪੁੱਛਣ। ਅਸੀਂ ਤਾਂ ਇਹ ਮੂਵਮੈਂਟ ਬਣਾਉਣੀ ਹੈ ਵੀ ਛੋਟੇ ਬੱਚੇ ਜਿਹੜੇ ਸਕੂਲ 'ਚ ਜਾਂਦੇ ਨੇ, ਉਹ ਪੇਰੈਂਟਸ ਨੂੰ ਪੁੱਛਣ ਵੀ ਤੁਸੀਂ ਕਹਿ ਰਹੇ ਹੋ 8 ਸਾਲ 'ਚ ਪਾਣੀ ਖਤਮ ਹੋ ਜਾਣਾ, 10 ਸਾਲ 'ਚ ਹੋ ਜਾਣਾ, ਵੀ ਅਸੀਂ ਕੀ ਪੀਵਾਂਗੇ ਫਿਰ?
ਤਾਂ ਅੱਗੇ ਮੋਟਿਵ ਕੀ ਹੈ, ਕੀ ਸੋਚਿਆ ਕਿ ਇਸ ਤੋਂ ਬਾਅਦ ਸਫਾਈ ਤਾਂ ਤੁਸੀਂ ਕਰ ਰਹੇ ਹੋ, ਕੀ ਲੱਗਦਾ ਮਿਸ਼ਨ ਕਦੋਂ ਤੱਕ ਦਾ ਹੈ ਤੇ ਅੱਗੇ ਕਿੱਧਰ ਨੂੰ ਵਧਣਾ?
ਮੇਨ ਜਿਹੜਾ ਸਭ ਤੋਂ ਵੱਡਾ ਕਾਰਨ ਆ ਉਹ ਤਾਂ ਇੰਡਸਟਰੀ ਹੈ। ਇੰਡਸਟਰੀ ਕਰਕੇ ਲੋਕਾਂ ਨੂੰ ਕੈਂਸਰ ਹੋ ਰਿਹਾ ਹੈ। ਇੰਡਸਟਰੀ ਕਰਕੇ ਹੀ ਪਾਣੀ ਦਾ ਲੈਵਲ ਜਿਹੜਾ ਹੈਗਾ ਇੰਨਾ ਜ਼ਿਆਦਾ ਪੋਲਿਊਟ ਹੋ ਗਿਆ ਵੀ ਗਰਾਊਂਡ ਵਾਟਰ ਵੀ ਜਿਹੜਾ ਹੈਗਾ ਇੰਡਸਟਰੀ ਨੇ ਤਬਾਹ ਕੀਤਾ ਹੈ। ਆਪਾਂ ਪਹਿਲਾਂ ਗੱਲ ਕਰਦੇ ਸੀ ਪਿੰਡਾਂ 'ਚ ਘਰਾਟ ਚੱਲਦੇ ਹੁੰਦੇ ਸੀ, ਤੇ ਉਸ ਲੈਵਲ ਤੇ ਸਾਡਾ ਤਾਂ ਵਿਜ਼ਨ ਇਹ ਹੈ ਵੀ ਅਸੀਂ ਘਰਾਟ ਦੇ ਲੈਵਲ ਤੇ ਫੇਰ ਪੰਜਾਬ ਨੂੰ ਮੁੜ ਲਿਆਉਣਾ ਹੈ। 15-20 ਸਾਲ ਤਾਂ ਲੱਗਣਗੇ ਇਸ ਮੂਵਮੈਂਟ 'ਤੇ। ਵੀ ਇੰਡਸਟਰੀ ਦਾ ਤਾਂ ਡਾਟਾ ਹੀ ਕਿਸੇ ਕੋਲ ਨਹੀਂ ਹੈਗਾ, ਐਗਜ਼ੈਕਟ ਡਾਟਾ ਹੀ ਨਹੀਂ ਮਿਲਦਾ ਵੀ ਕਿੰਨਾ ਪਾਣੀ ਇਹ ਵਰਤਦੇ ਨੇ, ਕਿੰਨਾ ਪਾਣੀ ਇਹ ਪੋਲਿਊਟ ਕਰਦੇ ਨੇ। ਤਾਂ ਅਸੀਂ ਜੀਨ ਪਾਈ ਫਿਰਦੇ ਹਾਂ। ਸਭ ਤੋਂ ਜ਼ਿਆਦਾ ਪਾਣੀ ਤਾਂ ਜਿਹੜੀ ਜੀਨ ਹੈਗੀ ਆ, ਜੀਨ ਇੰਡਸਟਰੀ ਜਿਹੜੀ ਕੰਜ਼ਿਊਮ ਕਰਦੀ ਹੈ, ਡਾਈਂਗ ਇੰਡਸਟਰੀ ਕੰਜ਼ਿਊਮ ਕਰਦੀ ਹੈ, ਉਹਨਾਂ ਤੋਂ ਉਹਨਾਂ ਦਾ ਇੱਕ ਲੈਵਲ ਤੇ ਆਪਾਂ ਛੋਟੇ ਲੈਵਲ ਤੇ ਬਾਈਕਾਟ ਕਰ ਸਕਦੇ ਹਾਂ।
ਕੋਈ ਬਹੁਤ ਸਿਆਣੇ ਜੇ ਬੰਦੇ ਜਿਨ੍ਹਾਂ ਨੂੰ ਕਿਹਾ ਜਾਂਦਾ ਵਡੇਰੀ ਉਮਰ ਦੇ, ਕਿ ਇਹੋ ਜਿਹਾ ਕੋਈ ਪਹਿਲ ਕਦਮੀ ਕਰਦੇ, ਉਦੋਂ ਤਾਂ ਆਪਾਂ ਸੋਚਦੇ ਕਿ ਹਾਂ ਭਈ ਇਹ ਸਿਆਣੇ ਨੇ। ਤੁਸੀਂ ਬੜੇ ਯੰਗ ਹੋ, ਨੌਜਵਾਨ ਹੋ, ਤੁਹਾਡੇ ਨਾਲ ਕੰਮ ਕਰਨ ਵਾਲੇ ਸਾਰੇ ਨੌਜਵਾਨ ਨੇ। ਕਿਹਾ ਜਾਂਦਾ ਕਿ ਪੰਜਾਬ ਦੇ ਲੋਕ ਹੁਣ ਉਵੇਂ ਨੌਜਵਾਨੀ ਉਵੇਂ ਕੰਮ ਨਹੀਂ ਕਰ ਰਹੀ, ਪਰ ਤੁਸੀਂ ਉਹ 'ਤੇ ਵਿਰਾਮ ਚਿੰਨ੍ਹ ਲਗਾਤਾ ਉਸ ਗੱਲ ਤੇ ਵੀ ਨਹੀਂ, ਪੰਜਾਬ ਦੇ ਪੁੱਤ ਹਜੇ ਹੈਗੇ ਆ ਤੇ ਪੰਜਾਬ ਦੇ ਪੁੱਤਾਂ ਦੇ ਦਿਲਾਂ ਦੇ ਵਿੱਚ ਦਰਦ ਹੈਗਾ।
ਵੀ ਪੂਰੇ ਭਾਰਤ ਭਰ ਦਾ ਇਹ ਮੁੱਦਾ ਬਣਿਆ ਹੋਇਆ ਵੀ ਪੰਜਾਬ ਹੁਣ ਆਪਣੇ ਪੰਜਾਬ ਦਾ ਯੂਥ ਸਪੈਸ਼ਲੀ, ਜਿਹਨੂੰ ਲੋਕਾਂ ਨੇ ਕਿਹਾ ਸੀ ਇਹ ਤਾਂ ਉੜਤਾ ਪੰਜਾਬ ਹੈ, ਇਹ ਉਹ ਹੈ, ਉਹ ਯੂਥ ਹੁਣ ਅੱਗੇ ਵੱਧ ਰਿਹਾ ਹੈ। ਤੇ ਹਰ ਰੋਜ਼ ਅਸੀਂ ਦੇਖਦੇ ਹਾਂ ਵੀ ਸਾਡੇ ਕੋਲ ਸਮਾਂ ਨਹੀਂ ਹੁੰਦਾ, ਇੰਨੇ ਕਾਲਸ ਆਉਂਦੇ ਆ ਅਟੈਂਡ ਕਰਨ ਲਈ, ਤੇ ਉਹ ਕਹਿੰਦੇ ਆ ਵੀ ਅਸੀਂ ਮੂਵਮੈਂਟ ਨਾਲ ਜੁੜਨਾ ਹੈ, ਜੋ ਕੁਝ ਵੀ ਹੁੰਦਾ ਸਾਡੇ ਕੋਲ ਅਸੀਂ ਕਰਾਂਗੇ, ਤੁਹਾਡੇ ਨਾਲ ਖੜਾਂਗੇ। ਇਹ ਨਵਾਂ ਪੰਜਾਬ ਹੈ ਜੀ।
ਤਾਂ ਲੱਗਦਾ ਨਹੀਂ ਕਿ ਇਹ ਕੰਮ ਜਿਹੜਾ ਸੀ, ਇਹ ਕੰਮ ਸਰਕਾਰਾਂ ਦਾ ਜਿੰਮਾ ਹੁੰਦਾ, ਤੁਹਾਨੂੰ ਲੱਗਦਾ ਨਹੀਂ ਕਿ ਵੀ ਕੋਈ ਦਿੱਕਤ ਹੋਊ ਇਹੋ ਜਿਹੀ?
ਅਸੀਂ ਤਾਂ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਆਧਾਰ ਤੇ ਖੜੇ ਹੋਏ ਹਾਂ। 21 ਅਪ੍ਰੈਲ ਨੂੰ ਅਸੀਂ ਪਹਿਲੀ ਵੀਡੀਓ ਪਾਈ ਆ, ਤਾਂ ਹੀ ਪਾਈ ਆ। ਹੁਣ ਤਾਂ ਵੀ ਲਾਅ ਵੀ ਕਹਿੰਦਾ ਜੇ ਸਾਨੂੰ ਕੋਈ ਸਰਕਾਰ ਇਹਨਾਂ ਚੀਜ਼ਾਂ ਤੋਂ ਰੋਕਦੀ ਹੈ ਜਾਂ ਕੋਈ ਵੀ ਬੰਦਾ ਰੋਕਦਾ, ਉਹ ਤਾਂ ਅਨਕਨਸਟੀਟਿਊਸ਼ਨਲ ਕੰਮ ਕਰ ਰਿਹਾ, ਅਸੀਂ ਤਾਂ ਕਨਸਟੀਟਿਊਸ਼ਨਲ ਕੰਮ ਕਰ ਰਹੇ ਹਾਂ। ਜੇ ਸਰਕਾਰਾਂ ਦਾ ਵੱਸਦਾ ਨਹੀਂ ਹੈਗਾ ਤੇ ਸਾਨੂੰ ਦੱਸ ਦੇਣ, ਅਸੀਂ ਦੱਸ ਦੇਵਾਂਗੇ ਕਿਵੇਂ ਕਰਨਾ। ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਜੱਗ ਜ਼ਾਹਿਰ ਹੈ। ਜਦੋਂ ਮੁੱਖ ਮੰਤਰੀ ਜਾ ਕੇ ਵੇਈਂ 'ਚ ਪਾਣੀ ਪੀਂਦੇ ਆ ਤੇ ਉਹਨਾਂ ਨੂੰ ਆਪ ਪਤਾ ਲੱਗਦਾ ਵੀ ਕੀ ਹੋਇਆ ਉਹਨਾਂ ਦੇ ਨਾਲ ਜਦੋਂ ਅਪੋਲੋ 'ਚ ਜਾਂਦੇ ਆ, ਇਹ ਕਲੇਮ ਹੈਗੇ ਆ, ਇਹੋ ਜਿਹੀਆਂ ਗੱਲਾਂ ਹੋਈਆਂ ਨੇ। ਤਾਂ ਫਿਰ ਅਸੀਂ ਕਹਿੰਦੇ ਆ ਵੀ ਜਦੋਂ ਤੁਹਾਨੂੰ ਪਤਾ ਹੈ, ਗਰਾਊਂਡ ਰਿਐਲਿਟੀ ਵੀ ਪਤਾ, ਫਿਰ ਉਹਨੂੰ ਐਡਰੈਸ ਵੀ ਕਰੋ, ਉਹਦਾ ਸੋਲੂਸ਼ਨ ਲੱਭੋ। ਜੇ ਤੁਸੀਂ ਨਹੀਂ ਲੱਭੋਗੇ ਤਾਂ ਲੋਕਾਂ ਨੇ ਫਿਰ ਆਪ ਖੜੇ ਹੋਣਾ ਤੇ ਲੋਕਾਂ ਨੇ ਆਪ ਕਰਨਾ ਫਿਰ।
ਤੁਹਾਨੂੰ ਕਿਸੇ ਪਾਸਿਓਂ ਇਹੋ ਜਿਹਾ ਸਹਿਯੋਗ ਦੀ ਗੱਲਬਾਤ ਆਈ ਸਰਕਾਰਾਂ ਵੱਲੋਂ? ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਹਾਨੂੰ?
ਮੈਨੂੰ ਲੱਗਦਾ ਹੋਰ ਥੋੜ੍ਹਾ ਜਿਹਾ ਉੱਚੀ ਰੌਲਾ ਪਾਉਣ ਦੀ ਲੋੜ ਹੈ, ਹੋਰ ਲੋਕਾਂ ਨੂੰ ਨਾਲ ਜੋੜਨ ਦੀ ਲੋੜ ਹੈ। ਫਿਰ ਅਸੀਂ ਜਾ ਕੇ ਇਹਨਾਂ ਦੇ ਦਰਾਂ 'ਚ ਬੈਠਾਂਗੇ, ਸਵਾਲ ਵੀ ਪੁੱਛਾਂਗੇ ਵੀ ਤੁਸੀਂ ਇੰਨੇ ਚਿਰ ਤੋਂ ਅਸੀਂ ਰੌਲਾ ਪਾ ਰਹੇ ਹਾਂ, ਤੁਸੀਂ ਸੁਣਦੇ ਕਿਉਂ ਨਹੀਂ ਸਾਡੀ? ਤੇ ਹਜੇ ਤਾਂ ਮੈਨੂੰ ਲੱਗਦਾ ਵੀ ਸੁੱਤੀ ਹੀ ਪਈ ਹੈ ਸਰਕਾਰ।
ਲਗਾਤਾਰ ਕਿਹਾ ਜਾਂਦਾ ਕਿ ਪੰਜਾਬ ਦਾ ਪਾਣੀ ਜਿਹੜਾ ਹੈ ਉਹ ਖਤਮ ਹੋ ਜਾਣਾ ਹੈ, ਖਾਸ ਕਰਕੇ ਧਰਤੀ ਹੇਠਲਾ। 2039 ਤੱਕ ਦੀ ਗੱਲ ਕੀਤੀ ਜਾਂਦੀ ਹੈ। ਤੁਹਾਡੀ ਕੈਲਕੂਲੇਸ਼ਨਸ ਕੀ ਨੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ?
30-33 ਤੱਕ ਇਹਨਾਂ ਨੇ ਵਾਟਰ ਬਾਕਸ ਬਣਾ ਕੇ ਤੁਹਾਨੂੰ ਮੁੱਲ ਪਾਣੀ ਵੇਚਣਾ। ਕੱਲ੍ਹ ਤਾਂ ਉਹ ਮਿਨਰਲ ਵਾਟਰ ਦਾ ਕਨਸੈਪਟ ਚੱਲਿਆ ਹੋਇਆ, ਆਰਓ ਦਾ ਚੱਲਿਆ ਹੋਇਆ, ਮੁੱਲ ਹੀ ਹੋ ਗਿਆ ਜੀ ਪਾਣੀ। ਫਿਰ ਉਹ ਘਰ ਘਰ ਵਾਟਰ ਬਾਕਸ ਵੀ ਲੱਗਣੇ, ਕਿੰਨੇ ਕੁ ਦੂਰ ਦੀ ਗੱਲ ਰਹਿ ਗਈ। ਜੇ ਅੱਜ ਅਸੀਂ ਸੋਚ ਲਈਏ ਵੀ ਇਹਨੂੰ ਰੋਕਣਾ ਤੇ ਫਿਰ ਅਸੀਂ ਦੱਸ ਸਕਦੇ ਹਾਂ ਵੀ ਕਿਵੇਂ ਰੋਕਣਾ ਤੇ ਅਸੀਂ ਇਹਨੂੰ ਰੀਸਟੋਰ ਕਿਵੇਂ ਕਰਨਾ।
ਤੁਸੀਂ ਦੱਸੋ ਨਾ ਫਿਰ, ਲੋਕਾਂ ਨੂੰ ਤਾਂ ਦੱਸੋ ਨਾ ਵੀ ਕਿੱਦਾਂ ਰੋਕਿਆ ਜਾ ਸਕਦਾ।
ਪਹਿਲਾਂ ਤਾਂ ਆਪਣਾ ਇੰਡਸਟਰੀ, ਦੂਜਾ ਖੇਤੀ, ਤੀਜਾ ਖੇਤੀ ਆਧਾਰਿਤ ਜਿਹੜੀ ਪਾਲਿਸੀ, ਖੇਤੀ ਨੂੰ ਲੈ ਕੇ ਜਿਹੜੀਆਂ ਪਾਲਿਸੀਆਂ ਬਣੀਆਂ ਹੋਈਆਂ ਨੇ ਉਹ ਸਰਕਾਰਾਂ ਚੇਂਜ ਨਹੀਂ ਕਰ ਰਹੀਆਂ। ਅੱਜ ਮੈਨੂੰ ਦਿਖਾਓ ਕਿੱਥੇ ਸੂਰਜਮੁਖੀ ਹੈ।
ਅਨਮਿਊਟ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਕੱਲ੍ਹ ਪੰਜਾਬ ਦੇ ਪਾਣੀਆਂ ਦੀ ਕਰਾਂਗੇ। ਪੰਜਾਬ ਦੇ ਵਿੱਚ ਪਾਣੀ ਦਾ ਸੰਕਟ ਲਗਾਤਾਰ ਡੂੰਘਾ ਹੁੰਦਾ ਜਾ ਰਿਹਾ ਹੈ। ਪਰ ਇਹ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੀ ਗੱਲ ਕੀਤੀ ਜਾਵੇ ਤੇ ਚਾਹੇ ਪੰਜਾਬ ਦੇ ਦਰਿਆਈ ਪਾਣੀਆਂ ਦੀ, ਜਿਸ ਦੇ ਨਾਂ ਉੱਤੇ ਪੰਜਾਬ ਦਾ ਨਾਮ ਹੈ, ਪੰਜ ਆਬਾਂ ਦੀ ਧਰਤੀ ਨੂੰ ਪੰਜਾਬ ਕਿਹਾ ਜਾਂਦਾ, ਤਾਂ ਲਗਾਤਾਰ ਪਾਣੀ ਜਿਹੜੇ ਆ ਪਲੀਤ ਹੋ ਰਹੇ ਨੇ, ਚਾਹੇ ਦਰਿਆਈ ਪਾਣੀ ਹੋਣ ਤੇ ਜਾਂ ਜਿਹੜਾ ਧਰਤੀ ਹੇਠਲਾ ਪਾਣੀ ਆ, ਉਸ ਨੂੰ ਕਿਹਾ ਜਾ ਰਿਹਾ ਕਿ ਆਉਣ ਵਾਲੇ 2039 ਤੱਕ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਵੱਡੇ ਸੰਕਟ ਦੇ ਰੂਪ ਦੇ ਵਿੱਚ ਬਦਲ ਜਾਵੇਗਾ। ਤਾਂ ਪੰਜਾਬ ਦੇ ਵਿੱਚ ਇੱਕ ਠੰਡਾ ਹਵਾ ਦਾ ਬੁੱਲਾ ਆਉਂਦਾ ਹੈ ਜਦੋਂ Water Warriors Punjab ਦੀ ਟੀਮ ਪੰਜਾਬ ਦੇ ਦਰਿਆਈ ਪਾਣੀ ਨੂੰ ਪਲੀਤ ਹੋਣ ਤੋਂ ਬਚਾਉਣ ਦੇ ਲਈ ਕਾਰਜ ਕਰ ਰਹੀ ਹੈ। ਤਾਂ ਇਸ ਮੁਲਾਕਾਤ ਦੇ ਵਿੱਚ ਸਾਡੇ ਨਾਲ ਦਾ Water Warriors Punjab ਦੇ ਆਗੂ ਡਾਕਟਰ ਮਨਜੀਤ ਸਿੰਘ ਮੁਲਾਕਾਤ ਦੇ ਵਿੱਚ ਸ਼ਾਮਲ ਰਹਿਣਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕਿਵੇਂ ਸੋਚਿਆ ਕਿ ਪੰਜਾਬ ਦੇ ਪਾਣੀਆਂ ਦੇ ਉੱਤੇ ਅਜਿਹਾ ਕਾਰਜ ਵਿੱਢਿਆ ਜਾਵੇ ਜਿਸ ਤਰ੍ਹਾਂ ਦਾ ਤੁਸੀਂ ਕਰ ਰਹੇ? ਅਸੀਂ ਦੇਖ ਰਹੇ ਹਾਂ ਸਤਲੁਜ ਦਰਿਆ ਦੇ ਉੱਤੇ, ਬਿਆਸ ਦਰਿਆ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ ਤੇ ਜਿਹੜਾ ਉਹ ਪਾਣੀ ਆ, ਪਾਣੀ ਨੂੰ ਜਿਹੜੇ ਵਿੱਚ ਬਹੁਤ ਸਾਰੇ ਲੋਕ ਸਮਾਨ ਸਿੱਟ ਜਾਂਦੇ ਆ, ਉਸ ਨੂੰ ਸਾਫ਼ ਸਫਾਈ ਕਰ ਰਹੇ ਹੋ। ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਇੱਧਰ ਵੱਲ ਨੂੰ ਤੁਰਿਆ ਜਾਵੇ?
ਦਰਅਸਲ ਇਸ ਦੀ ਸ਼ੁਰੂਆਤ ਜਿਵੇਂ ਕਹਿੰਦੇ ਨੇ ਵੀ ਤੇਰਾ ਗੁਰੂ ਕੌਣ ਹੈ, ਤੇ ਮੈਂ ਕਹਿੰਦਾ ਵੀ ਬੰਦੇ ਦੀ ਜ਼ਿੰਦਗੀ 'ਚ ਗੁਰੂ ਉਹਦਾ ਇੱਕ ਨਹੀਂ ਹੁੰਦਾ ਤੇ ਬਹੁਤ ਸਾਰੇ ਫੈਕਟਰ ਸਟਿਮੂਲੇਟਿੰਗ ਰਹੇ ਆ। ਜਿਵੇਂ ਕਿ ਮੈਂ ਜਦੋਂ ਸਾਊਥ 'ਚ ਆਪਣੀ ਸਟੱਡੀ ਕਰਦਾ ਸੀ ਤੇ ਮੇਰੇ ਜਿਹੜੇ PhD supervisor ਨੇ, ਉਹਨਾਂ ਨਾਲ ਗੱਲਬਾਤ ਹੋਈ ਨਾਰਮਲੀ, ਜਿਵੇਂ ਭਾਂਡਿਆਂ ਵਾਸਤੇ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਆਪਾਂ ਵਰਤ ਲੈਂਦੇ ਹਾਂ ਧੋਣ ਵਾਸਤੇ, ਤੇ ਉਹਨਾਂ ਨੇ ਕਿਹਾ ਵੀ, ਉਹਨਾਂ ਨੇ ਆਪਣੀ ਲੈਂਗੁਏਜ 'ਚ ਕਿਹਾ ਵੀ ਤੁਸੀਂ ਇੰਨਾ ਪਾਣੀ ਕਿਉਂ ਵਰਤਦੇ ਹੋ, ਸਾਡੇ ਕੋਲ ਕਿਹੜਾ ਪੰਜ ਦਰਿਆ ਨੇ?
ਹੂੰ
ਮੈਂ ਕਿਹਾ ਜੀ ਸਾਡੇ ਕੋਲ ਵੀ ਪੰਜ ਨਹੀਂ ਹੈਗੇ, ਮੈਂ ਕਿਹਾ ਢਾਈ ਕੁ।
ਹੂੰ ਬਿਲਕੁਲ।
ਉਹ ਕਹਿੰਦੇ ਜੀ ਢਾਈ ਹੈ ਤੇ ਤੁਹਾਡਾ ਵਾਟਰ ਕ੍ਰਾਈਸਿਸ ਵੀ ਵੱਧ ਰਿਹਾ। ਮੈਂ ਕਿਹਾ ਜੀ ਬਹੁਤ ਬੁਰਾ ਹਾਲ ਹੈ।
ਹੂੰ
ਕਹਿੰਦਾ ਫੇਰ ਤਾਂ ਤੁਹਾਡਾ ਜਮਾਂ ਹੀ ਫਿਰ ਐਂਡ ਤੇ ਆ ਗਈ ਕਹਾਣੀ, ਜੇ ਪੰਜਾਬ ਜਿਹੜੇ ਸੂਬੇ ਨੂੰ ਅਸੀਂ ਸਮਝਦੇ ਸੀ ਪੰਜ ਦਰਿਆ ਵਗਦੇ ਆ, ਕਹਿੰਦਾ ਤੁਹਾਡਾ ਤਾਂ ਫਿਰ ਹੈ ਹੀ ਕੁਛ ਨਹੀਂ।
ਬਿਲਕੁਲ, ਹੂੰ
ਫਿਰ ਇੱਧਰ ਆ ਕੇ ਇਹਨਾਂ ਚੀਜ਼ਾਂ ਨੂੰ ਅਸੀਂ ਸਟੱਡੀ ਕੀਤਾ। ਜਦੋਂ ਮੈਂ ਇੱਧਰ ਆ ਕੇ ਜੌਬ ਸ਼ੁਰੂ ਕਰੀ ਤੇ ਮੈਂ ਦੇਖਿਆ ਸਤਲੁਜ ਤੇ ਇੱਕ ਦੋ ਵਾਰੀ ਲੰਘਿਆ, ਪਾਣੀ ਦਾ ਲੈਵਲ, ਪੋਲਿਊਸ਼ਨ ਦਾ ਤੇ ਜਿਹੜੇ ਵੀ ਮਸਲੇ ਸੀਗੇ, ਬੁੱਢੇ ਦਰਿਆ ਦਾ, ਰਾਵੀ ਦਾ ਪਾਣੀ ਜਿਵੇਂ ਘਟ ਰਿਹਾ, ਵੱਧ ਰਿਹਾ, ਭਾਵੇਂ ਸਤਲੁਜ ਦਾ ਇਸ਼ੂ ਹੈ, ਭਾਵੇਂ ਬਿਆਸ ਦਾ ਇਸ਼ੂ ਹੈ, ਇਹ ਹੌਲੀ ਹੌਲੀ ਮੈਨੂੰ ਲੱਗਾ ਵੀ ਇਹਦੇ ਵਾਸਤੇ ਹੁਣ ਤਾਂ ਪਹਿਲ ਕਰਨੀ ਪਊਗੀ, ਕਿਉਂਕਿ ਇਹ ਆਖਰੀ ਸਮਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਪਾਣੀ ਲਈ ਕੀਤਾ ਜਾ ਸਕਦਾ। ਤੇ ਫਿਰ ਮੈਂ ਇਹ ਵਾਟਰ ਵਾਰੀਅਰ ਮੁਹਿੰਮ ਦੀ ਟੀਮ ਪਹਿਲਾਂ ਇੰਡੀਵਿਜੂਅਲੀ ਮੈਂ ਇਕੱਲਾ ਜਾਂਦਾ ਰਿਹਾ, ਸਫਾਈ ਕਰਦਾ ਰਿਹਾ, ਫਿਰ ਹੌਲੀ ਹੌਲੀ ਅੱਜ ਤੁਸੀਂ ਦੇਖ ਸਕਦੇ ਹੋ ਇੱਕ ਕਾਰਵਾਂ ਬਣ ਗਿਆ।
ਬਿਲਕੁਲ। ਤਾਂ ਕਿੰਨੇ ਕੁ ਲੋਕ ਜਿਹੜੇ ਆ, ਕਿੰਨੇ ਕੁ ਵਲੰਟੀਅਰ ਤੁਹਾਡੇ ਨਾਲ ਜੁੜੇ ਨੇ ਤੇ ਕਿੱਥੋਂ ਕਿੱਥੋਂ ਵਲੰਟੀਅਰ ਜਿਹੜੇ ਆ ਤੁਹਾਡਾ ਸਹਿਯੋਗ ਦੇਣ ਦੇ ਲਈ ਆਉਂਦੇ ਆ?
ਸਾਡੇ ਜੀ ਵਲੰਟੀਅਰ ਮੋਟਾ ਮਾਟੀ 200 ਕੁ ਬੰਦਾ ਸਾਡੇ ਨਾਲ ਜੁੜਿਆ ਹੋਇਆ ਹੈਗਾ, ਵੱਖ-ਵੱਖ ਪਿੰਡਾਂ ਚੋਂ, ਵੱਖ-ਵੱਖ ਜ਼ਿਲ੍ਹਿਆਂ ਚੋਂ, ਜਿਵੇਂ ਕਿ ਬਟਾਲੇ ਤੋਂ, ਸੰਗਰੂਰ ਤੋਂ, ਜੇ ਮੁਕੇਰੀਆਂ ਤੋਂ, ਗੁਰਦਾਸਪੁਰ, ਕਥਲੌਰ, ਪਠਾਨਕੋਟ ਤੇ ਮਾਨਸੇ ਦੇ ਬਠਿੰਡੇ, ਮਤਲਬ ਉੱਧਰੋਂ ਵੀ ਕਾਲ ਸਾਨੂੰ ਆ ਰਹੀਆਂ ਨੇ ਵੀ ਅਸੀਂ ਵੀ ਤੁਹਾਡੇ ਨਾਲ ਜੁੜਨਾ। ਮਤਲਬ ਇਹ ਲੁਧਿਆਣਾ ਤੇ ਆਪਣਾ ਬਿਆਸ, ਸਾਰੇ ਕਿਤੇ, ਅੰਮ੍ਰਿਤਸਰ, ਜਲੰਧਰ, ਆਲ ਓਵਰ ਪੰਜਾਬ ਤੋਂ ਸਾਨੂੰ ਕਾਲਸ ਆ ਰਹੀਆਂ ਨੇ ਤੇ ਟੀਮਾਂ ਤਿੰਨੇ ਦਰਿਆਵਾਂ ਤੇ ਅਸੀਂ ਬਣਾਈਆਂ ਹੋਈਆਂ ਨੇ।
ਜੀ, ਤਾਂ ਅੱਗੇ ਮੋਟਿਵ ਕੀ ਹੈ, ਕੀ ਸੋਚਿਆ ਕਿ ਇਸ ਤੋਂ ਬਾਅਦ ਸਫਾਈ ਤਾਂ ਤੁਸੀਂ ਕਰ ਰਹੇ ਹੋ, ਕੀ ਲੱਗਦਾ ਮਿਸ਼ਨ ਕਦੋਂ ਤੱਕ ਦਾ ਹੈ ਤੇ ਅੱਗੇ ਕਿੱਧਰ ਨੂੰ ਵਧਣਾ?
ਇਹ ਬਹੁਤ ਮਤਲਬ ਕਿ ਜੇ ਸਵਾਲ ਅਸੀਂ ਇਸ ਦਾ ਜਵਾਬ ਦੇਖੀਏ ਤਾਂ ਬਹੁਤ ਲੰਮਾ ਸਵਾਲ ਹੈ ਇਹ, ਕਿਉਂਕਿ ਇੱਕ ਸੈਂਟੈਂਸ ਦਾ ਜਵਾਬ ਬਹੁਤ ਵੱਡਾ ਜਵਾਬ ਇਹਦਾ ਹੈਗਾ। ਵੀ ਪਹਿਲੀ ਗੱਲ ਤਾਂ ਆਪਾਂ ਕਰਦੇ ਹਾਂ ਵੀ ਪੱਧਰ ਜਿਹੜਾ ਹੈਗਾ ਪਾਣੀਆਂ ਦਾ, ਵਾਟਰ ਟੇਬਲ ਹੈ ਜਿਹੜੀ, ਉਹ ਖਰਾਬ ਹੋ ਗਈ, ਉਹਦੇ ਵਾਸਤੇ ਵੀ ਕੁਝ ਕਰਨਾ ਪੈਣਾ। ਦਰਿਆ ਦੀ ਸਫਾਈ ਨਾਲ ਇਕੱਲਾ ਇੱਕ ਐਫਰਟ ਹੈ, ਇਹ ਉਹ ਲੋਕ ਨੇ ਜਿਹੜਿਆਂ ਨੇ ਸਾਡਾ ਸਾਥ ਦੇਣਾ ਇਸ ਗੱਲ ਨੂੰ ਸਮਝ ਕੇ। ਫਿਰ ਮੇਨ ਜਿਹੜਾ ਸਭ ਤੋਂ ਵੱਡਾ ਕਾਰਨ ਆ ਉਹ ਤਾਂ ਇੰਡਸਟਰੀ ਹੈ। ਇੰਡਸਟਰੀ ਕਰਕੇ ਲੋਕਾਂ ਨੂੰ ਕੈਂਸਰ ਹੋ ਰਿਹਾ, ਇੰਡਸਟਰੀ ਕਰਕੇ ਹੀ ਪਾਣੀ ਦਾ ਲੈਵਲ ਜਿਹੜਾ ਹੈਗਾ ਇੰਨਾ ਜ਼ਿਆਦਾ ਪੋਲਿਊਟ ਹੋ ਗਿਆ ਵੀ ਗਰਾਊਂਡ ਵਾਟਰ ਵੀ ਜਿਹੜਾ ਹੈਗਾ ਇੰਡਸਟਰੀ ਨੇ ਤਬਾਹ ਕੀਤਾ। ਤੇ ਉਸ ਤੋਂ ਅੱਗੇ ਫਿਰ ਆਪਾਂ ਕਹਿੰਦੇ ਆ ਵੀ ਪਿੰਡ ਪਿੰਡ 'ਚ ਜਾ ਕੇ, ਜਦੋਂ ਕਦੇ ਆਪਾਂ ਪਹਿਲਾਂ ਗੱਲ ਕਰਦੇ ਤੇ ਪਿੰਡਾਂ 'ਚ ਘਰਾਟ ਚੱਲਦੇ ਹੁੰਦੇ ਸੀ, ਤੇ ਉਸ ਲੈਵਲ ਤੇ ਸਾਡਾ ਤਾਂ ਵਿਜ਼ਨ ਇਹ ਹੈ ਵੀ ਅਸੀਂ ਘਰਾਟ ਦੇ ਲੈਵਲ ਤੇ ਫੇਰ ਪੰਜਾਬ ਨੂੰ ਮੁੜ ਲਿਆਉਣਾ। ਛੋਟੇ ਛੋਟੇ ਜਿਹੜੇ ਵੇਈਆਂ ਵਗਦੀਆਂ ਸੀ, ਜਿਹੜੇ ਬਰਸਾਤੀ ਦਰਿਆ ਵਗਦੇ ਸੀ, ਥਾਂ ਥਾਂ ਤੇ ਹਰਿਆਲੀ ਹੁੰਦੀ ਸੀ, ਜੰਗਲ ਹੁੰਦੇ ਸੀ, ਉਸ ਲੈਵਲ ਦਾ ਸਾਡਾ ਵਿਜ਼ਨ ਹੈ। ਇਹਦੇ ਵਾਸਤੇ ਅਸੀਂ ਕਹਿ ਸਕਦੇ ਹਾਂ ਵੀ ਜੇ ਪੰਜਾਬ ਦੇ ਲੋਕ ਜੁੜਨਗੇ ਸਾਡੇ ਨਾਲ ਤਾਂ ਅਸੀਂ ਕਹਿੰਦੇ ਹਾਂ ਵੀ ਇਹ ਤਾਂ 2-4 ਸਾਲ ਦੀ ਖੇਡ ਹੈ ਵੀ ਇੰਡਸਟਰੀਅਲ ਪੋਲਿਊਸ਼ਨ ਤਾਂ ਬੰਦ ਹੋ ਜਾਊਗਾ। ਫਿਰ ਪਲਾਂਟੇਸ਼ਨ ਦਾ ਕੰਮ ਹੈ, ਵਾਟਰ ਟੇਬਲ ਰੀਸਟੋਰ ਕਰਨ ਦਾ ਕੰਮ ਹੈ, 15-20 ਸਾਲ ਤਾਂ ਲੱਗਣਗੇ ਇਸ ਮੂਮੈਂਟ 'ਚ।
ਕੋਈ ਬਹੁਤ ਸਿਆਣੇ ਜਿਹੇ ਬੰਦੇ ਜਿਨ੍ਹਾਂ ਨੂੰ ਕਹਿ ਜਾਂਦਾ ਵਡੇਰੀ ਉਮਰ ਦੇ, ਕਿ ਇਹੋ ਜਿਹਾ ਕੋਈ ਪਹਿਲ ਕਦਮੀ ਕਰਦੇ, ਉਦੋਂ ਤਾਂ ਆਪਾਂ ਸੋਚਦੇ ਕਿ ਹਾਂ ਭਈ ਇਹ ਸਿਆਣੇ ਨੇ। ਤੁਸੀਂ ਬੜੇ ਯੰਗ ਹੋ, ਨੌਜਵਾਨ ਹੋ, ਤੁਹਾਡੇ ਨਾਲ ਕੰਮ ਕਰਨ ਵਾਲੇ ਸਾਰੇ ਨੌਜਵਾਨ ਨੇ। ਕਿਹਾ ਜਾਂਦਾ ਕਿ ਪੰਜਾਬ ਦੇ ਲੋਕ ਹੁਣ ਉਵੇਂ ਨੌਜਵਾਨੀ ਉਵੇਂ ਕੰਮ ਨਹੀਂ ਕਰ ਰਹੀ, ਪਰ ਤੁਸੀਂ ਉਹ 'ਤੇ ਵਿਰਾਮ ਚਿੰਨ੍ਹ ਲਗਾਤਾ ਉਸ ਗੱਲ ਤੇ ਵੀ ਨਹੀਂ, ਪੰਜਾਬ ਦੇ ਪੁੱਤ ਹਜੇ ਹੈਗੇ ਆ ਤੇ ਪੰਜਾਬ ਦੇ ਪੁੱਤਾਂ ਦੇ ਦਿਲਾਂ ਦੇ ਵਿੱਚ ਦਰਦ ਹੈਗਾ। ਤੇ ਇਹ ਚੀਜ਼ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ ਉਹ ਵੱਡੇ ਪੱਧਰ ਤੇ ਇੱਧਰ ਵੱਲ ਨੂੰ ਝੁਕਾਅ ਰੱਖੂਗੀ?
ਬਿਲਕੁਲ, ਮੈਂ ਇਹ ਕਹਿਣਾ ਵੀ ਕੁਝ ਤਾਂ ਤੁਹਾਡੇ ਸਾਹਮਣੇ, ਆਪਣੇ ਸਾਹਮਣੇ ਚੀਜ਼ਾਂ ਪ੍ਰਤੱਖ ਹੁੰਦੀਆਂ ਨੇ, ਕੁਝ ਪਰਦੇ ਦੇ ਪਿੱਛੇ ਵੀ ਹੈਗੇ ਆ ਫੇਸਿਸ।
ਅਸੀਂ ਕਹਿੰਦੇ ਹਾਂ ਸਾਨੂੰ ਕੈਨੇਡਾ ਤੋਂ ਰਿਸਪੌਂਸ ਆ ਰਿਹਾ ਹੈ, ਸਾਨੂੰ ਆਸਟ੍ਰੇਲੀਆ ਤੋਂ ਰਿਸਪੌਂਸ ਆ ਰਿਹਾ, ਸਾਨੂੰ ਨਿਊਜ਼ੀਲੈਂਡ ਤੋਂ, ਕੁਵੈਤ ਜਿਹੜੇ ਆਪਣੇ ਪੰਜਾਬੀ ਭਾਈ ਬੈਠੇ ਆ। ਸਾਂਝੇ ਪੰਜਾਬ ਦੀ ਆਪਾਂ ਜੇ ਗੱਲ ਕਰੀਏ, ਸਾਨੂੰ ਤਾਂ ਉੱਧਰੋਂ ਵੀ ਕਾਲਸ ਆ ਰਹੀਆਂ ਨੇ ਵੀ ਤੁਸੀਂ ਰਾਵੀ ਨੂੰ ਬਚਾ ਲਓ। ਮੈਂ ਕਹਿੰਦਾ ਵੀ ਇਹ ਮੂਮੈਂਟ ਜਿਹੜਾ ਹੈਗਾ ਇਕੱਲੇ ਮਤਲਬ ਸਾਂਝੇ ਪੰਜਾਬ ਨਹੀਂ, ਪੂਰੀ ਮਤਲਬ ਭਾਰਤ ਪੱਧਰ ਤੇ, ਜਦੋਂ BBC ਨੇ ਸਾਡੇ ਕੋਲ ਡਾਕੂਮੈਂਟਰੀ ਕੀਤੀ, ਅਸੀਂ ਕਹਿੰਦੇ ਆ ਵੀ ਪੂਰੇ ਭਾਰਤ ਭਰ ਦਾ ਇਹ ਮੁੱਦਾ ਬਣਿਆ ਹੋਇਆ ਵੀ ਪੰਜਾਬ ਹੁਣ ਆਪਣੇ ਪੰਜਾਬ ਦਾ ਯੂਥ ਸਪੈਸ਼ਲੀ, ਜਿਹਨੂੰ ਲੋਕਾਂ ਨੇ ਕਿਹਾ ਸੀ ਇਹ ਤਾਂ ਉੜਤਾ ਪੰਜਾਬ ਹੈ, ਇਹ ਉਹ ਹੈ, ਉਹ ਯੂਥ ਹੁਣ ਅੱਗੇ ਵੱਧ ਰਿਹਾ ਹੈ ਤੇ ਹਰ ਰੋਜ਼ ਅਸੀਂ ਦੇਖਦੇ ਹਾਂ ਵੀ ਸਾਡੇ ਕੋਲ ਸਮਾਂ ਨਹੀਂ ਹੁੰਦਾ, ਇੰਨੇ ਕਾਲਸ ਆਉਂਦੇ ਆ ਅਟੈਂਡ ਕਰਨ ਲਈ। ਤੇ ਉਹ ਕਹਿੰਦੇ ਆ ਵੀ ਅਸੀਂ ਮੂਵਮੈਂਟ ਨਾਲ ਜੁੜਨਾ ਹੈ, ਜੋ ਕੁਝ ਵੀ ਹੁੰਦਾ ਸਾਡੇ ਕੋਲ ਅਸੀਂ ਕਰਾਂਗੇ, ਤੁਹਾਡੇ ਨਾਲ ਖੜਾਂਗੇ। ਇਹ ਨਵਾਂ ਪੰਜਾਬ ਹੈ ਜੀ।
ਤਾਂ ਲੱਗਦਾ ਨਹੀਂ ਕਿ ਇਹ ਕੰਮ ਜਿਹੜਾ ਸੀ, ਇਹ ਕੰਮ ਸਰਕਾਰਾਂ ਦਾ ਜ਼ਿੰਮਾ ਹੁੰਦਾ ਹੈ? ਤੁਸੀਂ ਸਰਕਾਰਾਂ ਦਾ ਕੰਮ ਕਰ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਵੀ ਕੋਈ ਦਿੱਕਤ ਹੋਊ ਇਹੋ ਜਿਹੀ?
ਦੇਖੋ, ਮੈਂ ਇੱਕ ਗੱਲ ਕਹਿਣਾ ਵੀ ਇੱਕ ਲਾ ਅਬਾਈਡ ਸਿਟੀਜ਼ਨ ਦਾ ਕੰਮ ਹੈ ਤੇ ਸੁਪਰੀਮ ਕੋਰਟ ਦਾ 8 ਅਪ੍ਰੈਲ ਦਾ ਡਿਸੀਜਨ ਹੈ ਰਾਈਟ ਅਗੇਂਸਟ ਕਲਾਈਮੇਟ ਚੇਂਜ। ਅਸੀਂ ਤਾਂ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਆਧਾਰ ਤੇ ਖੜੇ ਹੋਏ ਹਾਂ। 21 ਅਪ੍ਰੈਲ ਨੂੰ ਅਸੀਂ ਪਹਿਲੀ ਵੀਡੀਓ ਪਾਈ ਆ, ਤਾਂ ਹੀ ਪਾਈ ਆ। ਹੁਣ ਤਾਂ ਵੀ ਲਾਅ ਵੀ ਕਹਿੰਦਾ ਜੇ ਸਾਨੂੰ ਕੋਈ ਸਰਕਾਰ ਇਹਨਾਂ ਚੀਜ਼ਾਂ ਤੋਂ ਰੋਕਦੀ ਹੈ ਜਾਂ ਕੋਈ ਵੀ ਬੰਦਾ ਰੋਕਦਾ, ਉਹ ਤਾਂ ਅਨਕਨਸਟੀਟਿਊਸ਼ਨਲ ਕੰਮ ਕਰ ਰਿਹਾ, ਅਸੀਂ ਤਾਂ ਕਨਸਟੀਟਿਊਸ਼ਨਲ ਕੰਮ ਕਰ ਰਹੇ ਹਾਂ। ਜੇ ਸਰਕਾਰਾਂ ਦਾ ਵੱਸਦਾ ਨਹੀਂ ਹੈਗਾ ਤੇ ਸਾਨੂੰ ਦੱਸ ਦੇਣ, ਅਸੀਂ ਦੱਸ ਦੇਵਾਂਗੇ ਕਿਵੇਂ ਕਰਨਾ। ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਜੱਗ ਜ਼ਾਹਿਰ ਹੈ। ਜਦੋਂ ਮੁੱਖ ਮੰਤਰੀ ਜਾ ਕੇ ਵੇਈਂ 'ਚ ਪਾਣੀ ਪੀਂਦੇ ਆ ਤੇ ਉਹਨਾਂ ਨੂੰ ਆਪ ਪਤਾ ਲੱਗਦਾ ਵੀ ਕੀ ਹੋਇਆ ਉਹਨਾਂ ਦੇ ਨਾਲ ਜਦੋਂ ਅਪੋਲੋ 'ਚ ਜਾਂਦੇ ਆ, ਇਹ ਕਲੇਮ ਹੈਗੇ ਆ, ਇਹੋ ਜਿਹੀਆਂ ਗੱਲਾਂ ਹੋਈਆਂ ਨੇ। ਤਾਂ ਫਿਰ ਅਸੀਂ ਕਹਿੰਦੇ ਆ ਵੀ ਜੋ ਤੁਹਾਨੂੰ ਪਤਾ ਹੈ, ਗਰਾਊਂਡ ਰਿਐਲਿਟੀ ਵੀ ਪਤਾ, ਫਿਰ ਉਹਨੂੰ ਐਡਰੈਸ ਵੀ ਕਰੋ, ਉਹਦਾ ਸੋਲੂਸ਼ਨ ਲੱਭੋ। ਜੇ ਤੁਸੀਂ ਨਹੀਂ ਲੱਭੋਗੇ ਤਾਂ ਲੋਕਾਂ ਨੇ ਫਿਰ ਆਪ ਖੜੇ ਹੋਣਾ ਤੇ ਲੋਕਾਂ ਨੇ ਆਪ ਕਰਨਾ ਫਿਰ।
ਤਾਂ ਤੁਹਾਨੂੰ ਕਿਸੇ ਪਾਸਿਓਂ ਇਹੋ ਜਿਹਾ ਸਹਿਯੋਗ ਦੀ ਗੱਲਬਾਤ ਆਈ ਸਰਕਾਰਾਂ ਵੱਲੋਂ? ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਹਾਨੂੰ ਪਿਛਲੇ ਦਿਨਾਂ 'ਚ?
ਨਹੀਂ, ਉਸ ਲੈਵਲ ਦਾ ਸਾਨੂੰ ਹਜੇ ਤੱਕ ਕੋਈ ਹੁੰਗਾਰਾ ਕਿਸੇ ਵੱਲੋਂ ਨਹੀਂ ਮਿਲਿਆ। ਕੋਈ ਜਿਹੜੀ ਰੈਗੂਲੇਟਰੀਜ਼ ਬਾਡੀਜ਼ ਨੇ ਉਹਨਾਂ ਨੇ ਵੀ ਹਜੇ ਸਾਡੀ ਸਾਰ ਨਹੀਂ ਲਈ। ਮੈਨੂੰ ਲੱਗਦਾ ਹੋਰ ਥੋੜ੍ਹਾ ਜਿਹਾ ਉੱਚੀ ਰੌਲਾ ਪਾਉਣ ਦੀ ਲੋੜ ਹੈ, ਹੋਰ ਲੋਕਾਂ ਨੂੰ ਨਾਲ ਜੋੜਨ ਦੀ ਲੋੜ ਹੈ। ਫਿਰ ਅਸੀਂ ਜਾ ਕੇ ਇਹਨਾਂ ਦੇ ਦਰਾਂ 'ਚ ਬੈਠਾਂਗੇ, ਸਵਾਲ ਵੀ ਪੁੱਛਾਂਗੇ ਵੀ ਤੁਸੀਂ ਇੰਨੇ ਚਿਰ ਤੋਂ ਅਸੀਂ ਰੌਲਾ ਪਾ ਰਹੇ ਹਾਂ, ਤੁਸੀਂ ਸੁਣਦੇ ਕਿਉਂ ਨਹੀਂ ਸਾਡੀ? ਤੇ ਹਜੇ ਤਾਂ ਮੈਨੂੰ ਲੱਗਦਾ ਵੀ ਸੁੱਤੀ ਹੀ ਪਈ ਹੈ ਸਰਕਾਰ।
ਤੁਹਾਡੀ ਕੈਲਕੂਲੇਸ਼ਨ ਕੀ ਹੈ? ਲਗਾਤਾਰ ਕਿਹਾ ਜਾਂਦਾ ਕਿ ਪੰਜਾਬ ਦਾ ਪਾਣੀ ਜਿਹੜਾ ਹੈ ਉਹ ਖਤਮ ਹੋ ਜਾਣਾ ਹੈ, ਖਾਸ ਕਰਕੇ ਧਰਤੀ ਹੇਠਲਾ, 2039 ਤੱਕ ਦੀ ਗੱਲ ਕੀਤੀ ਜਾਂਦੀ ਹੈ। ਤੁਹਾਡੀ ਕੈਲਕੂਲੇਸ਼ਨਸ ਕੀ ਨੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ?
ਮੈਂ ਕਹਿੰਦਾ ਜੀ 8 ਸਾਲ, ਕਿਉਂਕਿ 8 ਸਾਲ ਦਾ ਇਹ ਜਿਹੜਾ ਵਰਤਾਂਤ ਹੈ ਨਾ, ਸਰਕਾਰਾਂ ਨੇ ਵਰਲਡ ਆਰਡਰ ਜਿਹੜੀ ਹੈਗੀਆਂ, ਵਰਲਡ ਬੈਂਕ ਨੇ ਮਿਲ ਕੇ ਬਣਾਇਆ ਹੈ ਵੀ ਅਸੀਂ ਪੰਜਾਬ 'ਚ ਵਾਟਰ ਬਾਕਸ ਬਣਾਉਣੇ ਆ। ਵਾਟਰ ਬਾਕਸ ਬਣਾਉਣ ਦਾ ਇਹਨਾਂ ਦਾ ਪ੍ਰੋਜੈਕਟ ਜਿਹੜਾ ਹੈਗਾ ਵੀ 25 26, ਉਹ ਕੋਵਿਡ ਕਰਕੇ ਡਿਲੇ ਹੋ ਗਿਆ, 28 ਤੱਕ ਇਹਨਾਂ ਨੇ ਬਣਾ ਲੈਣੇ ਨੇ। ਤੇ ਇਹਦਾ ਮਤਲਬ ਇਹ ਹੈ ਵੀ 32 33 ਤੱਕ ਇਹਨਾਂ ਨੇ ਵਾਟਰ ਬਾਕਸ ਬਣਾ ਕੇ ਤੁਹਾਨੂੰ ਮੁੱਲ ਪਾਣੀ ਵੇਚਣਾ।
ਜੇ ਕਿਸੇ ਸਿਆਣੇ ਨੂੰ ਪੁੱਛੀਏ ਅਸੀਂ ਅੱਜ ਤੋਂ 30-40 ਸਾਲ ਪਹਿਲਾਂ, ਉਹ ਭਾਵੇਂ ਉਹ ਸਾਂਝੇ ਪੰਜਾਬ ਦੀ ਆਪਾਂ ਗੱਲ ਕਰ ਲਈਏ, ਵੀ ਉਹਨਾਂ ਨੂੰ ਪੁੱਛੀਏ ਵੀ ਪਾਣੀ ਮੁੱਲ ਵਿਕਦਾ ਕਿਤੇ, ਉਹਨਾਂ ਤਾਂ ਹੱਸਣਾ ਸੀ ਇਸ ਗੱਲ ਤੇ ਵੀ ਪੰਜਾਬ 'ਚ ਵੀ ਪਾਣੀ ਮੁੱਲ ਵਿਕ ਸਕਦਾ। ਹੁਣ ਬੋਤਲਾਂ ਜਿੱਥੇ ਮਰਜ਼ੀ ਜਾਓ ਤੁਸੀਂ, ਰੈਸਟੋਰੈਂਟ ਚੱਲ ਜਾਓ, ਆਮ ਕਿਤੇ ਘਰ 'ਚ ਚੱਲ ਜਾਓ, ਅੱਜ ਕੱਲ੍ਹ ਤਾਂ ਉਹ ਮਿਨਰਲ ਵਾਟਰ ਦਾ ਕੰਸੈਪਟ ਚੱਲਿਆ ਹੋਇਆ, RO ਦਾ ਚੱਲਿਆ ਹੋਇਆ, ਮੁੱਲ ਹੀ ਹੋ ਗਿਆ ਜੀ ਪਾਣੀ। ਫਿਰ ਉਹ ਘਰ ਘਰ ਵਾਟਰ ਬਾਕਸ ਵੀ ਲੱਗਣੇ ਕਿੰਨੇ ਕੁ ਦੂਰ ਦੀ ਗੱਲ ਰਹਿ ਗਈ। ਤਾਂ ਮੈਂ ਕਹਿੰਦਾ ਵੀ ਜ਼ਿਆਦਾ ਨਹੀਂ, 8 ਸਾਲ ਤੱਕ ਇਹ ਕੰਮ ਹੋ ਜਾਣਾ। ਅਸੀਂ ਇਹਨੂੰ ਰੋਕ ਸਕਦੇ ਹਾਂ। ਜੇ ਅੱਜ ਅਸੀਂ ਸੋਚ ਲਈਏ ਵੀ ਇਹਨੂੰ ਰੋਕਣਾ ਤੇ ਫਿਰ ਅਸੀਂ ਦੱਸ ਸਕਦੇ ਹਾਂ ਵੀ ਕਿਵੇਂ ਰੋਕਣਾ ਤੇ ਅਸੀਂ ਇਹਨੂੰ ਰੀਸਟੋਰ ਕਿਵੇਂ ਕਰਨਾ।
ਤੁਸੀਂ ਦੱਸੋ ਨਾ ਫਿਰ ਲੋਕਾਂ ਨੂੰ ਤਾਂ ਦੱਸੋ ਨਾ ਵੀ ਕਿੱਦਾਂ ਰੋਕਿਆ ਜਾ ਸਕਦਾ। ਅਸਲ ਦੇ ਵਿੱਚ ਲੋਕਾਂ ਨੂੰ ਕੀ ਕੁਝ ਕਰਨ ਦੀ ਲੋੜ ਹੈਗੀ ਹੈ, ਜਿਹੜੇ ਆਮ ਸ਼ਹਿਰੀ ਨੇ, ਆਮ ਲੋਕ ਨੇ, ਉਹਨਾਂ ਨੂੰ ਕਿੱਦਾਂ ਉੱਠ ਕੇ ਆਉਣ ਦੀ ਲੋੜ ਹੈਗੀ ਹੈ?
ਦੇਖੋ ਜੀ, ਪਹਿਲਾਂ ਤਾਂ ਤੁਸੀਂ ਇਹ ਦੇਖੋ ਵੀ ਸਮੱਸਿਆ ਦਾ ਜਿਹੜਾ ਲੈਵਲ ਹੈ ਉਹ ਕਿੰਨਾ ਗੰਭੀਰ ਹੈ। ਪਹਿਲਾਂ ਇਹ ਦੇਖੋ ਵੀ ਪਾਣੀ ਆਪਾਂ ਕਿੰਨੇ ਫੁੱਟ ਤੇ ਆਪਣਾ ਜਾ ਰਿਹਾ, ਉਹਦੇ ਵਾਸਤੇ ਰਿਸਪੌਂਸੀਬਲ ਫੈਕਟਰਸ ਕਿਹੜੇ-ਕਿਹੜੇ ਨੇ, ਕਿਹੜੇ-ਕਿਹੜੇ ਕਾਰਨ ਨੇ। ਪਹਿਲਾਂ ਤਾਂ ਆਪਣਾ ਇੰਡਸਟਰੀ, ਦੂਜਾ ਖੇਤੀ, ਤੀਜਾ ਖੇਤੀ ਆਧਾਰਿਤ ਜਿਹੜੀ ਪਾਲਿਸੀ, ਖੇਤੀ ਨੂੰ ਲੈ ਕੇ ਜਿਹੜੀਆਂ ਪਾਲਿਸੀਆਂ ਬਣੀਆਂ ਹੋਈਆਂ ਨੇ ਉਹ ਸਰਕਾਰਾਂ ਚੇਂਜ ਨਹੀਂ ਕਰ ਰਹੀਆਂ। ਅੱਜ ਮੈਨੂੰ ਦਿਖਾਓ ਕਿੱਥੇ ਸੂਰਜਮੁਖੀ ਹੈ, ਕਿਤੇ ਤਾਂ ਉਹੀ ਅੱਜ ਕੱਲ੍ਹ ਤਾਂ ਉਹੀ ਖੇਤ ਖਿੜੇ ਹੁੰਦੇ ਸੀ, ਅੱਜ ਕੱਲ੍ਹ ਝੋਨੇ ਦੀ ਫਸਲ ਹੋ ਰਹੀ ਹੈ ਥਾਂ। ਦੂਜਾ ਆਪਾਂ ਦੇਖ ਲੈਂਦੇ ਹਾਂ ਵੀ ਇੰਡਸਟਰੀ ਦਾ ਤਾਂ ਡਾਟਾ ਹੀ ਕਿਸੇ ਕੋਲ ਨਹੀਂ ਹੈਗਾ, ਐਗਜ਼ੈਕਟ ਡਾਟਾ ਹੀ ਨਹੀਂ ਮਿਲਦਾ ਵੀ ਕਿੰਨਾ ਪਾਣੀ ਇਹ ਵਰਤਦੇ ਨੇ, ਕਿੰਨਾ ਪਾਣੀ ਇਹ ਪੋਲਿਊਟ ਕਰਦੇ ਨੇ। ਤੀਜੀ ਗੱਲ ਇਹ ਆ ਵੀ ਇੱਕ ਨਾ ਸਰਕਾਰ ਮਨ ਬਣਾਵੇ, ਪਰ ਲੋਕਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਪਰਸਨਲ ਲੈਵਲ ਤੇ ਆਪਾਂ ਕੀ ਕਰ ਸਕਦੇ ਹਾਂ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ ਵੀ ਪਾਣੀ ਦੀ ਜਿਹੜੀ ਵਰਤੋਂ ਹੈ, ਆਮ ਬੰਦਾ 5 ਲੀਟਰ, 10 ਲੀਟਰ, 20 ਲੀਟਰ ਜਿੰਨੇ ਵੀ ਕਰਦਾ, ਉਹਨੂੰ ਪਤਾ ਹੋਣਾ ਚਾਹੀਦਾ ਵੀ ਇੱਕ ਬੰਦਾ ਆਪਣੇ ਜ਼ਿੰਦਗੀ 'ਚ ਕਿੰਨਾ ਪਾਣੀ ਵਰਤਦਾ, ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਪਾਣੀ ਕੰਜ਼ਿਊਮ ਕਰ। ਅਸੀਂ ਜੀਨ ਪਾਈ ਫਿਰਦੇ ਹਾਂ, ਸਭ ਤੋਂ ਜ਼ਿਆਦਾ ਪਾਣੀ ਤਾਂ ਜਿਹੜੀ ਜੀਨ ਹੈਗੀ ਆ, ਜੀਨ ਇੰਡਸਟਰੀ ਜਿਹੜੀ ਕੰਜ਼ਿਊਮ ਕਰਦੀ ਹੈ, ਡਾਈਂਗ ਇੰਡਸਟਰੀ ਕੰਜ਼ਿਊਮ ਕਰਦੀ ਹੈ, ਉਹਨਾਂ ਦਾ ਇੱਕ ਲੈਵਲ ਤੇ ਆਪਾਂ ਛੋਟੇ ਲੈਵਲ ਤੇ ਬਾਈਕਾਟ ਕਰ ਸਕਦੇ ਹਾਂ। ਇਹ ਛੋਟੀਆਂ ਚੀਜ਼ਾਂ ਨੇ। ਫਿਰ ਇਹੋ ਜਿਹੇ ਮੂਵਮੈਂਟਾਂ ਦਾ ਹਿੱਸਾ ਬਣ ਕੇ ਬੰਦਾ ਸਮਝੇ। ਵੱਡੇ ਪੱਧਰ ਤੇ ਦਵਿੰਦਰ ਸ਼ਰਮਾ ਵਰਗੇ ਬਹੁਤ ਵੱਡੇ ਮਾਹਰ ਬੈਠੇ ਨੇ, ਉਹਨਾਂ ਨੇ ਵੀ ਲੋਕਾਂ ਨੂੰ ਡਾਟਾ ਦਿੱਤਾ ਵੀ ਤੁਸੀਂ ਇਹ ਕਰ ਸਕਦੇ ਹੋ। ਮਤਲਬ ਇਹ ਕਹਿਣਾ ਵੀ ਪਹਿਲਾਂ ਚਰਚਾ ਤਾਂ ਚੱਲੇ, ਘਰ ਘਰ 'ਚ ਗੱਲ ਤਾਂ ਚੱਲੇ, ਛੋਟੇ ਬੱਚੇ ਆਪਣੇ ਪੇਰੈਂਟਸ ਨੂੰ ਸਵਾਲ ਪੁੱਛਣ। ਅਸੀਂ ਤਾਂ ਇਹ ਮੂਵਮੈਂਟ ਬਣਾਉਣੀ ਹੈ ਵੀ ਛੋਟੇ ਬੱਚੇ ਜਿਹੜੇ ਸਕੂਲ 'ਚ ਜਾਂਦੇ ਨੇ ਉਹ ਪੇਰੈਂਟਸ ਨੂੰ ਪੁੱਛਣ ਵੀ ਤੁਸੀਂ ਕਹਿ ਰਹੇ ਹੋ 8 ਸਾਲ 'ਚ ਪਾਣੀ ਖਤਮ ਹੋ ਜਾਣਾ, 10 ਸਾਲ 'ਚ ਹੋ ਜਾਣਾ, ਵੀ ਅਸੀਂ ਕੀ ਪੀਵਾਂਗੇ ਫਿਰ? ਰਿਸਪੌਂਸੀਬਲ ਕੌਣ ਹੈ? ਤੁਸੀਂ ਹੋ। ਫਿਰ ਹੁਣ ਤੁਸੀਂ ਕਰੋ ਕੁਛ ਹੀਲਾ, ਤੇ ਸਾਰੇ ਤਾਂ ਮੁੱਲ ਨਹੀਂ ਲੈ ਸਕਦੇ।
ਫਿਰ ਤੁਸੀਂ ਇਹ ਸਕੂਲ ਲੈਵਲ ਤੇ ਵੀ ਪਹੁੰਚ ਕਰੋਗੇ ਇਸ ਮੁਹਿੰਮ ਦੀ?
ਬਿਲਕੁਲ ਜੀ, ਸਕੂਲ ਲੈਵਲ, ਅਸੀਂ ਤਾਂ ਕਹਿੰਦੇ ਪਿੰਡਾਂ 'ਚ ਜਾ ਕੇ ਅਸੀਂ ਤਾਂ ਸੱਥਾਂ 'ਚ ਇਹ ਗੱਲ ਚਲਾਣੀ ਹੈ। ਬਾਬਿਆਂ ਨੇ ਤਾਸ਼ ਘੱਟ ਖੇਡਣੀ ਹੈ ਤੇ ਪਾਣੀ ਤੇ ਗੱਲ ਜ਼ਿਆਦਾ ਕਰਨੀ ਹੈ। ਇਹ ਅਸੀਂ ਟੀਚਾ ਸਾਡਾ ਹੈਗਾ।
ਤਾਂ ਕੀ ਲੱਗਦਾ ਕਿ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਤੁਹਾਨੂੰ ਹੁਣ ਤੱਕ ਫਿਰ ਸਾਹਮਣਾ ਕਰਨਾ ਪਿਆ ਜਦੋਂ ਇਹ ਮੂਵਮੈਂਟ ਸ਼ੁਰੂ ਕੀਤੀ? ਕਿਉਂਕਿ ਦਿੱਕਤਾਂ ਜਦੋਂ ਆਪਾਂ ਤੁਰਦੇ ਹਾਂ ਕਿਸੇ ਰਾਹ ਤੇ, ਔਕੜਾਂ ਤਾਂ ਬਹੁਤ ਸਾਰੀਆਂ ਹੁੰਦੀਆਂ ਨੇ। ਕਿ ਅਸੀਂ ਪਿਛਲੇ ਦਿਨਾਂ ਤੁਹਾਡੀਆਂ ਵੀਡੀਓ ਵੀ ਦੇਖ ਰਹੇ ਸੀ, ਲੋਕ ਤੁਹਾਡੇ ਨਾਲ ਲੜ ਰਹੇ ਆ, ਝਗੜ ਰਹੇ ਆ। ਇਹੋ ਜਿਹੀ ਮੈਂਟੈਲਿਟੀ ਚੇਂਜ ਕਰਨੀ ਬਹੁਤ ਔਖੀ ਹੁੰਦੀ ਹੈ ਲੋਕਾਂ ਦੀ, ਲੋਕਾਂ ਨੂੰ ਜਿਹੜਾ ਉਸ ਚੀਜ਼ ਚੋਂ ਕੱਢਣਾ, ਖਾਸ ਕਰਕੇ ਤੁਸੀਂ ਧਾਰਮਿਕ ਆਸਥਾ ਦੇ ਨਾਂ ਤੇ ਮੈਂ ਦੇਖੀਆਂ ਬਹੁਤ ਸਾਰੀਆਂ ਵੀਡੀਓ ਤੁਸੀਂ ਰੋਕਦੇ ਹੋ ਉਹਨਾਂ ਨੂੰ, ਉਹ ਚੀਜ਼ਾਂ ਨੂੰ ਜਿਹੜਾ ਦੂਰ ਕਰਨਾ ਬਹੁਤ ਮੈਨੂੰ ਲੱਗਦਾ ਮੈਂਟੈਲਿਟੀ ਬਹੁਤ ਔਖੀ ਆ। ਉਹ ਲਈ ਕੀ ਦਿੱਕਤਾਂ ਆ ਰਹੀਆਂ ਨੇ?
ਦੇਖੋ, ਇੱਕ ਉਹ ਫੈਕਟਰ ਹੈਗਾ, ਉਹ ਤਾਂ ਅਸੀਂ ਮੰਨਿਆ ਹੀ ਹੋਇਆ ਸੀ ਵੀ ਇਹ ਤਾਂ ਆਊਗਾ, ਰਾਹ 'ਚ ਦਾ ਰੋੜਾ ਹੈਗਾ ਹੀ ਹੈ। ਅੰਧ ਵਿਸ਼ਵਾਸ ਅੱਜ ਦੀ ਚੀਜ਼ ਨਹੀਂ ਹੈਗੀ ਆ। ਆਪਣੇ ਗੁਰੂ ਪੀਰ ਪੈਗੰਬਰਾਂ ਨੇ ਕਿੰਨਾ ਜ਼ੋਰ ਲਾਇਆ, ਫੇਰ ਕੁਛ ਕੁ ਸਦੀਆਂ ਬੀਤਦੀਆਂ ਨੇ, ਲੋਕਾਂ ਦਾ ਉਹੀ ਹਾਲ ਹੈ। ਮਤਲਬ ਇਹ ਪੈਰਲਲ ਪ੍ਰੋਸੈਸ ਹੈ ਅੰਧ ਵਿਸ਼ਵਾਸ ਦੇ ਖਿਲਾਫ ਜਿਹੜੀ ਲੜਾਈ ਹੈ। ਫਿਰ ਜਦੋਂ ਇਹੋ ਜਿਹਾ ਸੂਬਾ ਜਿੱਥੇ ਗੁਰੂ ਸਾਹਿਬਾਨਾਂ ਨੇ ਸੰਦੇਸ਼ ਦਿੱਤਾ ਵੀ ਪਵਨ ਗੁਰੂ ਪਾਣੀ ਪਿਤਾ, ਜਿਵੇਂ ਆਪਣੇ ਪਿਓ ਨੂੰ ਹੀ ਪਲੀਤ ਕਰੀ ਜਾਂਦੇ ਨੇ ਲੋਕ, ਉਹਨਾਂ ਨੂੰ ਫੇਰ ਬਾਰ ਬਾਰ ਸਾਨੂੰ ਗੁਰਬਾਣੀ ਦਾ ਜ਼ਿਕਰ ਕਰਨਾ ਪੈਂਦਾ ਵੀ ਇਹ ਪੰਜਾਬ ਹੈ, ਇੱਧਰ ਦਾ ਕਲਚਰ ਹੈਗਾ ਪਾਣੀ ਦੇ ਪ੍ਰੋਟੈਕਸ਼ਨ ਦੇ ਵਾਸਤੇ, ਇਹਦਾ ਕਲਚਰ ਪਾਣੀ ਨੂੰ ਪਲੀਤ ਕਰਨ ਦਾ ਨਹੀਂ ਹੈਗਾ। ਨਾ ਆਮ ਲੋਕ ਸੁਣ ਰਹੇ ਆ, ਨਾ ਇੰਡਸਟਰੀ ਸੁਣ ਰਹੀ ਹੈ। ਫਿਰ ਦੂਜੀ ਗੱਲ ਇਹ ਆ ਵੀ ਜਿਹੜੇ ਉਹ ਲੋਕ ਨੇ, ਉਹੀ ਜਦੋਂ ਉਹਨਾਂ ਨੂੰ ਸਮਝਾਇਆ ਜਾਂਦਾ, ਤਰੀਕੇ ਨਾਲ ਦੱਸਿਆ ਜਾਂਦਾ ਵੀ ਕੈਂਸਰ ਹੋ ਰਿਹਾ, ਪਾਣੀ ਦਾ ਪੱਧਰ ਖਤਮ ਹੋ ਗਿਆ, ਨਾਲ ਜਿਹੜੇ ਛੋਟੇ ਛੋਟੇ ਬੱਚੇ, ਅਸੀਂ ਪਤਾ ਕੀ ਕਰਦੇ ਹਾਂ, ਇੱਕ ਬੰਦਾ ਆਇਆ ਕੁਛ ਉਹਦੇ 'ਚ ਦਰਿਆ 'ਚ ਪ੍ਰਵਾਹ ਕਰਨ, ਉਹਨਾਂ ਦੇ ਬੱਚਿਆਂ ਨੂੰ ਫੜ ਲੈਂਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਵਾਤਾਵਰਨ ਬਾਰੇ ਪੜ੍ਹਦੇ ਹੋ? ਕਹਿੰਦੇ ਹਾਂ। ਫਿਰ ਆਪਣੇ ਡੈਡੀ ਕੋਲ ਪੁੱਛੋ ਵੀ ਵਾਤਾਵਰਨ ਗੰਦਾ ਕਿਉਂ ਕਰਦੇ ਹੋ? ਬੱਚੇ ਹੀ ਲਾ ਦਿੰਦੇ ਹਾਂ ਅਸੀਂ ਉਹਨਾਂ ਦੇ ਮੂਹਰੇ। ਮੁੜ ਕੇ ਇਹੋ ਜਿਹੇ ਬੰਦੇ ਅਸੀਂ ਦੇਖੇ ਨਹੀਂ, ਉਹ ਸਾਡੇ ਨਾਲ ਆ ਕੇ ਫਿਰ ਖੜ੍ਹ ਰਹੇ ਨੇ। ਇਹੋ ਜਿਹੇ ਵੀ ਬੰਦੇ ਹੈਗੇ ਆ ਜਿਹੜੇ ਕਦੇ ਕੁਛ ਪਰਵਾਹ ਕਰਨ ਆਏ ਸੀ, ਉਹ ਅੱਜ ਸਾਡੇ ਨਾਲ ਖੜ੍ਹੇ ਆ ਤੇ ਅਸੀਂ ਜਿੱਤ ਮੰਨਦੇ ਹਾਂ ਇਹ ਬਹੁਤ ਵੱਡੀ।
ਠੀਕ ਹੈ। ਤਾਂ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਤੁਰ ਫਿਰ ਕੇ ਵੀ ਦੇਖ ਰਹੇ ਹੋਵੋਗੇ, ਰਿਸਰਚ ਵੀ ਕਰ ਰਹੇ ਹੋਵੋਗੇ ਕਿ ਕਿੱਥੇ ਤੋਂ ਕੀ ਕੁਝ ਚੱਲ ਰਿਹਾ ਹੈ। ਕੀ ਲੱਗਦਾ ਸਤਲੁਜ ਦੇ ਜਿਹੜਾ ਸਭ ਤੋਂ ਵੱਧ ਪਲੀਤ ਹੋਣ ਦਾ ਕਾਰਨ ਕੀ ਕੁਝ ਹੈ? ਕਿੱਥੋਂ ਕੁ ਤੋਂ ਜ਼ਿਆਦਾ ਜਿਹੜਾ ਉਹ ਚੀਜ਼ ਵਿੱਚ ਐਂਟਰ ਕਰ ਰਹੀ ਆ, ਜਿਹੜਾ ਜੇ ਕਹਿ ਲਿਆ ਜਾਵੇ ਚਾਹੇ ਉਹ ਇੰਡਸਟਰੀਆਂ ਦਾ ਬਹੁਤ ਸਾਰਾ ਕੈਮੀਕਲ ਵਾਲਾ ਪਾਣੀ ਹੈ ਜਾਂ ਹੋਰ ਜਿਹੜਾ ਬਹੁਤ ਡੈਰੀਆਂ ਵਾਲਾ ਬਹੁਤ ਸਾਰਾ ਕੁਝ ਹੈਗਾ ਵਿੱਚ?
ਦੇਖੋ, ਜਦੋਂ ਤੱਕ ਸਤਲੁਜ ਪੰਜਾਬ 'ਚ ਐਂਟਰ ਕਰਦੀ ਹੈ, ਨੰਗਲ ਤੋਂ ਬਾਅਦ, ਨੰਗਲ ਤੋਂ ਹੀ ਸ਼ੁਰੂਆਤ ਹੋ ਜਾਂਦੀ ਹੈ ਉਹਦੇ 'ਚ ਸੀਵੇਜ ਪੈਣ ਦੀ। ਹਲਕੇ ਲੈਵਲ 'ਤੇ ਆ, ਪਤਾ ਨਹੀਂ ਲੱਗਦਾ, ਦਿਸਦਾ ਨਹੀਂ, ਪਾਣੀ ਦਾ ਜਿਹੜਾ ਪੱਧਰ ਹੈ ਉਹ ਕੱਚ ਵਰਗਾ ਦਿਸਦਾ ਲੋਕਾਂ ਨੂੰ ਵੀ ਬੜਾ ਸੋਹਣਾ ਪਾਣੀ ਹੈ, ਉਹਦੇ 'ਚ ਵੀ ਸਮੋਲ ਲੈਵਲ 'ਤੇ ਸੀਵੇਜ ਪੈ ਰਿਹਾ। ਉਸ ਤੋਂ ਅੱਗੇ ਜਦੋਂ ਰੋਪੜ ਤੋਂ ਅੱਗੇ ਵੱਧਦੇ ਆ, ਹੋਰ ਸੀਵੇਜ ਦਾ ਲੈਵਲ ਵੱਧਦਾ ਜਾਂਦਾ। ਲੁਧਿਆਣੇ ਤੱਕ ਪਹੁੰਚਦੇ ਪਹੁੰਚਦੇ ਪਾਣੀ ਦਾ ਰੰਗ ਗੰਧਲਾ ਹੋ ਜਾਂਦਾ। ਉਹਦੇ 'ਚ ਫਿਰ ਲੁਧਿਆਣੇ ਤੋਂ ਅੱਗੇ ਤਾਂ ਬਸ ਕੰਨਾਂ ਨੂੰ ਹੱਥ ਲੱਗ ਜਾਂਦੇ ਆ, ਚਿੱਟੀ ਵੇਈਂ, ਕਾਲੀ ਵੇਈਂ, ਤੇ ਫਿਰ ਉਸ ਤੋਂ ਬਾਅਦ ਇਹ ਬੁੱਢਾ ਦਰਿਆ ਜਿਹੜਾ ਬੁੱਢਾ ਨਾਲਾ ਬਣ ਕੇ ਸਤਲੁਜ ਦੇ ਵਿੱਚ ਪੈਂਦਾ। ਫਿਰ ਮੈਂ ਇਹ ਕਹਿੰਦਾ ਵੀ ਇਹਦੇ ਪਿੱਛੇ ਡੈਰੀ ਹੈ, ਡਾਈਂਗ ਜਿਹੜੀ ਹੌਜਰੀ ਇੰਡਸਟਰੀ ਹੈ, ਕੁਝ ਫਾਰਮਾਸਿਊਟੀਕਲ ਕੰਪਨੀਆਂ ਵੀ ਹੈਗੀਆਂ ਨੇ ਤੇ ਘਰੇਲੂ ਸੀਵੇਜ ਵੀ ਹੈਗਾ, ਤੇ ਇਹ ਸਾਰੇ ਮੇਨ ਫੈਕਟਰਸ ਨੇ। ਫਿਰ ਸਾਡੇ ਵਾਲੇ ਆ ਜਾਂਦੇ ਆ ਪਲਾਸਟਿਕ ਸਿੱਟਣ ਵਾਲੇ, ਦਲੀਆ ਸਿੱਟਣ ਵਾਲੇ, ਆਟਾ ਸਿੱਟਣ ਵਾਲੇ, ਇਹੋ ਜਿਹੇ ਫੈਕਟਰ। ਦੁੱਧ 5-5 ਲੀਟਰ ਲੋਕੀ ਦੁੱਧ ਵੀ ਪਾ ਕੇ ਜਾਂਦੇ ਆ ਦਰਿਆ 'ਚ। ਫਿਰ ਅਸੀਂ ਪੁੱਛਦੇ ਹੁੰਦੇ ਆ ਵੀ ਦਰਿਆ ਨੇ ਡਕਾਰ ਮਾਰੀ ਕਿ ਨਹੀਂ, ਤੇ ਫਿਰ ਉਹਨਾਂ ਕੋਲ ਕੋਈ ਜਵਾਬ ਥੋੜ੍ਹੀ ਹੁੰਦਾ।
ਤਾਂ ਲੱਗਦਾ ਨਹੀਂ ਕਿ ਵੀ ਇਹ ਚੀਜ਼ਾਂ ਜਿਹੜੀਆਂ ਨੇ, ਜਿਸ ਤਰ੍ਹਾਂ ਤੁਸੀਂ ਗੱਲ ਡਾਈਂਗ ਫੈਕਟਰੀਜ਼ ਦੀ ਕੀਤੀ ਵੀ ਜਾਂ ਡਾਇਰੀਜ਼ ਦੀ ਕੀਤੀ, ਪਰ ਦੂਜੇ ਪਾਸੇ ਰੁਜ਼ਗਾਰ ਦੇ ਨਾਲ ਵੀ ਜੁੜੀਆਂ ਹੋਈਆਂ ਚੀਜ਼ਾਂ ਨੇ। ਜਦੋਂ ਇੱਧਰ ਪਾਸੇ ਗੱਲ ਚੱਲਦੀ ਹੈ ਕਿ ਪੰਜਾਬ ਦੀ ਇੰਡਸਟਰੀ ਤੇ, ਪੰਜਾਬ 'ਚ ਲੱਗ ਰਹੀ ਇੰਡਸਟਰੀ ਤੇ ਤੁਸੀਂ ਸਵਾਲ ਚੁੱਕਦੇ ਹੋ ਜਾਂ ਉਹਨੂੰ ਰੋਕਣ ਦੀ ਆਪਾਂ ਕੋਸ਼ਿਸ਼ ਕਰ ਰਹੇ, ਦੂਜੇ ਪਾਸੇ ਰੁਜ਼ਗਾਰ ਵਾਲੀ ਗੱਲ ਵੀ ਆਉਂਦੀ ਹੈ। ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਸਰਕਾਰਾਂ ਨੂੰ ਕਿ ਸਾਨੂੰ ਰੁਜ਼ਗਾਰ ਦਿਓ, ਤਾਂ ਦੂਜੇ ਪਾਸੇ ਇਹ ਗੱਲ ਵੀ ਆਉਂਦੀ ਹੈ ਕਿ ਭਾਈ ਫਿਰ ਜੇ ਇੰਡਸਟਰੀ ਨਹੀਂ ਆਊਗੀ ਤਾਂ ਰੁਜ਼ਗਾਰ ਕਿੱਥੋਂ ਦਈਏ ਨੌਜਵਾਨਾਂ ਨੂੰ? ਇਸ ਚੀਜ਼ ਦਾ ਕੀ ਜਵਾਬ ਆ?
ਮੈਂ ਕਹਿੰਦਾ ਵੀ ਤੁਸੀਂ ਘਰ 'ਚ ਰੋਟੀ ਖਾਂਦੇ ਹੋ, ਕਿੱਥੇ ਖਾਂਦੇ ਹੋ? ਟੇਬਲ ਤੇ ਬਹਿ ਕੇ ਖਾਂਦੇ ਹੋ। ਉਹ ਤਾਂ ਨਹੀਂ ਹੈਗਾ ਵੀ ਤੁਸੀਂ ਕੱਲ੍ਹ ਟੇਬਲ ਤੇ ਬਹਿ ਕੇ ਰੋਟੀ ਖਾਧੀ ਹੈ, ਉਹੀ ਥਾਲੀ 'ਚ ਖਾਧੀ ਹੈ, ਉਹ ਥਾਲੀ ਤੁਸੀਂ ਸਾਫ਼ ਨਹੀਂ ਕਰੀ। ਕਰਦੇ ਹੋ ਨਾ ਸਾਫ਼, ਟੇਬਲ ਵੀ ਸਾਫ਼ ਕਰਦੇ ਹੋ। ਇੰਡਸਟਰੀ ਦਾ ਜਿਹੜਾ ਵੇਸਟ ਹੈਗਾ, ਜਦੋਂ ਇੰਡਸਟਰੀ ਨੂੰ ਅਪਰੂਵਲ ਮਿਲਦੀ ਹੈ, ਨਾਲ ਉਹਦੇ STP CTC chemical treatment plant ਵੀ ਲੱਗਦਾ, ਤੇ ਉਹ ਬਾਅਦ ਚ ਬੰਦ ਕਿਵੇਂ ਹੋ ਜਾਂਦਾ? ਬਸ ਇੰਨੀ ਕੁ ਗੱਲ ਆ ਵੀ ਉਹ ਤੁਸੀਂ ਨਾ ਇੰਡਸਟਰੀ ਇਹੋ ਜਿਹਾ ਕੰਮ ਕਰ ਰਹੀ ਹੈ ਵੀ ਉਹਨੂੰ ਸਿਰਫ ਢਿੱਡ ਭਰਨ ਤੋਂ ਮਤਲਬ ਹੈ ਵੀ ਤੁਸੀਂ ਰੋਟੀ ਤਾਂ ਖਾਂਦੇ ਹੋ, ਟੇਬਲ ਨਹੀਂ ਸਾਫ਼ ਕਰਦੇ, ਉਹ ਵੀ ਤਾਂ ਤੁਹਾਡੀ ਡਿਊਟੀ ਹੈ। ਮਸਲਾ ਸਿਰਫ ਇੰਨਾ ਕੁ ਹੀ ਹੈ।
ਤੁਹਾਡਾ ਕਹਿਣ ਦਾ ਭਾਵ ਆ ਵੀ ਨੋਰਮਸ ਜਿਹੜੇ ਨੇ ਉਹਨਾਂ ਦੇ, ਜੋ ਜ਼ਿੰਮੇਵਾਰੀਆਂ ਨੇ, ਉਹ ਇੰਡਸਟਰੀ ਨਹੀਂ ਨਿਭਾ ਰਹੀ।
ਇੰਨੇ ਕੁ ਗੱਲ ਹੈ ਜੀ। ਇੰਪਲੀਮੈਂਟੇਸ਼ਨ ਹੋਵੇ, ਜਿਹੜੀਆਂ ਪਾਲਿਸੀਆਂ ਬਣੀਆਂ ਨੇ, ਜਿਹੜੇ ਐਕਟ ਬਣੇ ਨੇ, ਉਹ ਕੁਆਲਿਟੀ ਜਿਹੜੀ ਬਾਡੀਜ਼ ਬਣੀਆਂ ਨੇ ਰੈਗੂਲੇਟਰੀ ਚੈੱਕ ਕਰਨੀਆਂ, CPCB ਹੈਗਾ, ਅੱਛਾ ਇਰੀਗੇਸ਼ਨ ਡਿਪਾਰਟਮੈਂਟ, ਇਹ ਦੋਵੇਂ ਮਿਲ ਕੇ ਕੋਲੈਬ ਤੇ ਇਸ ਲੈਵਲ ਤੇ ਕੰਮ ਕਰ ਸਕਦੀਆਂ ਨੇ। ਅਸੀਂ ਤਾਂ ਇਹ ਵੀ ਕਹਿੰਦੇ ਹਾਂ ਲੋਕਾਂ ਨੇ ਡੰਗਰ ਵੀ ਬੰਨੇ ਹੋਏ ਦਰਿਆ 'ਚ, ਦਰਿਆ ਦੇ ਜ਼ਮੀਨ ਦੇ ਅੰਦਰ ਲੋਕਾਂ ਨੇ ਪਰਮਾਨੈਂਟ ਜਿਹੜਾ ਇਨਫਰਾਸਟ੍ਰਕਚਰ ਆ ਉਹ ਵੀ ਬਣਾਇਆ ਹੋਇਆ। ਫਿਰ ਅਸੀਂ ਕੀ ਕਹਿ ਰਹੇ ਹਾਂ ਵੀ ਇਹੀ ਕਹਿ ਰਹੇ ਹਾਂ ਵੀ ਤੁਸੀਂ ਬੇਸਿਕ ਜਿਹੜੀ ਕਾਮਨ ਸੈਂਸ ਹੈ ਉਹੀ ਨਹੀਂ ਅਪਲਾਈ ਹੋ ਰਹੀ ਨਾ, ਇਹਦੇ ਨਾਲ ਇੰਡਸਟਰੀ ਨੂੰ ਨੁਕਸਾਨ ਹੋਊਗਾ। ਤੁਸੀਂ ਆਪਣਾ ਸੀਵੇਜ ਟਰੀਟਮੈਂਟ ਪਲਾਂਟ ਲਾਓਗੇ, ਉਹਦੇ ਨਾਲ ਵੀ ਲੋਕਾਂ ਨੂੰ ਰੁਜ਼ਗਾਰ ਹੀ ਮਿਲਣਾ, ਇੰਡਸਟਰੀ ਵੀ ਚੱਲਦੀ ਰਹੇ, ਲੋਕਾਂ ਨੂੰ ਰੁਜ਼ਗਾਰ ਵੀ ਮਿਲੇ। ਤੇ ਜਿਹੜੀ ਮੌਜੂਦਾ ਇੰਡਸਟਰੀ ਹੈ, ਮੈਂ ਤਾਂ ਕਹਿੰਦਾ ਵੀ ਉਹ ਪੰਜਾਬ ਦੇ ਪੰਜਾਬੀਆਂ ਨੂੰ ਕਿੰਨਾ ਕੁ ਰੁਜ਼ਗਾਰ ਦਿੰਦੀ ਹੈ, ਇਹ ਵੀ ਸਰਵੇ ਤੁਸੀਂ ਕਰਾ ਕੇ ਇੱਕ ਵਾਰੀ ਦੇਖੋ, ਫਿਰ ਲੋਕਾਂ ਨੂੰ ਹੋਰ ਕੁਝ ਪਤਾ ਵੀ ਲੱਗੂਗਾ ਵੀ ਡਾਟਾ ਕਿਸ ਲੈਵਲ ਦਾ ਆ ਰਿਹਾ ਤੇ ਪੰਜਾਬ ਨੂੰ ਫਾਇਦਾ ਹੋ ਰਿਹਾ ਕਿ ਨੁਕਸਾਨ ਹੋ ਰਿਹਾ।
ਨਹੀਂ, ਉਹ ਤਾਂ ਗੱਲ ਲੁਧਿਆਣੇ 'ਚ ਬੜੇ ਲੰਬੇ ਚਿਰ ਤੋਂ ਚੱਲ ਰਹੀ ਆ। ਲੁਧਿਆਣੇ ਦੀ ਗੱਲ ਇਹ ਸਾਹਮਣੇ 'ਚ ਆਉਂਦੀ ਆ, ਚੱਲਦੀ ਆ ਕਿ ਲੁਧਿਆਣੇ ਦੇ ਵਿੱਚ ਬਹੁਤ ਸਾਰੇ ਜਿੰਨੇ ਇੰਡਸਟਰੀ ਨੇ ਉਹਨਾਂ ਦੇ ਵਿੱਚ ਪੰਜਾਬੀ ਕੰਮ ਘੱਟ ਕਰ ਰਹੇ ਆ। ਇਹ ਤਾਂ ਚਰਚਾ ਹੈਗੀ ਆ ਪਹਿਲਾਂ ਹੀ।
ਉਹੀ ਕਹਿਣਾ, ਬਹੁਤ ਵੱਡੀ ਚਰਚਾ, ਤੁਸੀਂ ਉੱਥੇ ਘੁੰਮੋ ਫਿਰੋ, ਦੇਖੋ ਵੀ ਜਿਹੜੀ ਇੰਡਸਟਰੀ ਪੰਜਾਬ 'ਚ ਲੱਗੀ, ਪੰਜਾਬ ਦਾ ਉਹਨੇ ਕਾਰਬਨ ਕ੍ਰੈਡਿਟ ਇਸਤੇਮਾਲ ਕਰੇ ਆ, ਪੰਜਾਬ ਦੀ ਹਵਾ ਪਲੀਤ ਕੀਤੀ, ਪਾਣੀ ਪਲੀਤ ਕੀਤਾ, ਤੇ ਬਦਲੇ 'ਚ ਕੀ ਦਿੱਤਾ? ਰੁਜ਼ਗਾਰ ਵੀ ਨਹੀਂ ਦਿੱਤਾ, ਫਿਰ ਕੈਂਸਰ ਦੇ ਰਹੇ ਆ। ਨਾ ਇਕੋਨੋਮਿਕਲੀ ਕੁਝ ਪੰਜਾਬ ਨੂੰ ਐਡਾ ਫਾਇਦਾ ਹੋ ਰਿਹਾ, ਕਿਉਂਕਿ ਪੰਜਾਬ ਦਾ ਜਿਹੜਾ ਲੇਬਰਰ ਹੈ ਉਹ ਤਾਂ ਬੈਨੀਫਿਟ ਲੈ ਨਹੀਂ ਪਾ ਰਿਹਾ। ਤੇ ਫਿਰ ਇਹ ਤਾਂ ਸੋਚਣ ਵਾਲੀ ਗੱਲ ਹੈਗੀ ਆ, ਸਾਰਿਆਂ ਨੂੰ ਸੋਚਣਾ ਚਾਹੀਦਾ। ਤੇ ਕਈ ਬੰਦੇ ਇਹੋ ਜਿਹੇ ਵੀ ਹੈਗੇ ਆ, ਸਾਨੂੰ ਪੁੱਛਦੇ ਆ ਵੀ ਤੁਸੀਂ ਤਾਂ ਇੰਡਸਟਰੀ ਦੇ ਖਿਲਾਫ। ਅਸੀਂ ਫੇਰ ਕਹਿੰਦੇ ਆ ਵੀ ਇੰਡਸਟਰੀ ਲੱਗੇ, ਇੰਡਸਟਰੀ ਤਰੀਕੇ ਨਾਲ ਲੱਗੇ, ਜਿਹੜਾ ਤਰੀਕਾ ਹੈਗਾ। 1-2 ਕਰੋੜ ਉਹਦੀ ਕਮਾਈ ਘਟੂਗੀ, ਕੋਈ ਜਾਨ ਨਹੀਂ ਨਿਕਲਦੀ ਉਹਨਾਂ ਦੀ। 600-600 ਕਰੋੜ ਜਿਹਦਾ ਟਰਨਓਵਰ ਹੈ, ਜੇ ਉਹ 10 ਕਰੋੜ ਆਪਣੇ ਮੇਨਟੇਨੈਂਸ ਤੇ ਲਾ ਦੂਗਾ ਤੇ ਚਾਰ ਲੋਕਾਂ ਨੂੰ ਰੁਜ਼ਗਾਰ ਹੀ ਮਿਲਣਾ ਤੇ ਲੋਕਾਂ ਦੀ ਹੈਲਥ ਵਧੀਆ ਰਹੂਗੀ। ਇੰਨੇ ਕੁ ਖੇਡ ਆ।
ਤਾਂ ਬਿਲਕੁਲ, ਤਾਂ ਕੀ ਲੱਗਦਾ ਕਿ ਕਦੋਂ ਕੁ ਤੱਕ ਇਹ ਚੀਜ਼ਾਂ ਹੋ ਸਕਦੀਆਂ ਨੇ? ਜੇਕਰ ਪੰਜਾਬ 'ਚ ਤੁਸੀਂ ਇਹੋ ਜਿਹਾ ਅਹਿਦ ਕਰ ਰਹੇ ਹੋ, ਹੋਰ ਵੀ ਲੋਕ ਨਾਲ ਤੁਰਦੇ ਆ, ਕਦੋਂ ਕੁ ਤੱਕ ਪੰਜਾਬ 'ਚ ਇਹ ਗੱਲ ਹੋ ਸਕਦੀ ਹੈ ਕਿ ਪੰਜਾਬ ਦਾ ਪਾਣੀ ਬਚਾਇਆ ਜਾ ਸਕਦਾ ਹੈ? ਕਿੰਨਾ ਚਿਰ ਦਾ ਟਾਰਗੇਟ ਆ?
ਦੇਖੋ, ਇੱਕ ਨਿੱਕੀ ਮੋਟੀ ਗੱਲ ਆ ਵੀ ਹੁਣ ਨੂੰ ਤਾਂ ਇਹ ਹਫ਼ਤੇ ਮਹੀਨੇ ਦੀ ਗੱਲ ਆ। ਜੇ ਸਾਡੇ ਨਾਲ ਸਾਰਾ ਪੰਜਾਬ ਖੜਦਾ ਤਾਂ ਲੋਕਾਂ ਨੇ ਖੜ੍ਹ ਕੇ ਸਰਕਾਰ ਨੂੰ ਪੁੱਛਣਾ, ਸਰਕਾਰ ਨੂੰ ਜਵਾਬ ਦੇਣਾ ਪੈਣਾ। ਤੇ ਦੂਜਾ ਤਰੀਕਾ ਫਿਰ ਇਹ ਆ ਵੀ ਜੇ ਲੋਕ ਨਹੀਂ ਜੁੜਨਗੇ ਫਿਰ 1 ਸਾਲ, 10 ਸਾਲ, 100 ਸਾਲ ਇਹ ਤਾਂ ਚੱਲੀ ਜਾਣਾ ਫਿਰ। ਪਰ ਅਸੀਂ ਇਹ ਕਹਿੰਦੇ ਆ ਵੀ ਜਿੰਨੀ ਜਾਗਰੂਕਤਾ ਵੱਧ ਰਹੀ ਹੈ ਲੋਕਾਂ 'ਚ, ਲੋਕ ਸਾਡੇ ਨਾਲ ਜੁੜ ਰਹੇ ਆ, ਜੇ ਉਹ ਗੱਲ ਨੂੰ ਸਮਝਣ ਵੀ ਕਿੰਨਾ ਮਸਲਾ ਗੰਭੀਰ ਹੈ ਤੇ ਉਹ ਇੱਕ ਮੂਵਮੈਂਟ ਖੜ੍ਹਾ ਕਰਨ, ਜਿਵੇਂ ਕਿਸਾਨ ਅੰਦੋਲਨ ਹੋਇਆ ਸੀ ਦਿੱਲੀ ਦੀਆਂ ਬਰੂਹਾਂ ਤੇ। ਹੁਣ ਤਾਂ ਇਹ ਦਿੱਲੀ ਜਾਣ ਦੀ ਵੀ ਲੋੜ ਨਹੀਂ ਹੈ, ਇੱਥੇ ਦਾ ਹੀ ਮਸਲਾ ਹੈ। ਤੇ ਮੈਂ ਕਹਿੰਦਾ ਇਹ ਤਾਂ ਖੇਡ ਹੀ ਕੁਛ ਨਹੀਂ ਹੈਗੀ, ਲੁਧਿਆਣੇ ਦੇ ਲੋਕ ਹੀ ਸਾਡੇ ਨਾਲ ਖੜ੍ਹ ਜਾਣ, ਇੰਨੇ 'ਚ ਹੀ ਇਹ ਮਸਲਾ ਹੱਲ ਹੋ ਸਕਦਾ। ਕਿਉਂਕਿ ਇਹ ਨਹੀਂ ਹੈਗਾ ਵੀ ਵਲੀਪੁਰ ਦੇ ਲੋਕਾਂ ਨੂੰ ਹੀ ਕੈਂਸਰ ਹੁੰਦਾ, ਲੁਧਿਆਣਾ ਦੇ ਲੋਕਾਂ ਨੂੰ ਵੀ ਕੈਂਸਰ ਹੁੰਦਾ, ਉਹ ਵੀ ਗੰਦਾ ਪਾਣੀ ਪੀ ਰਹੇ ਆ, ਥੱਲੇ ਦਾ ਜਿਹੜਾ ਪਾਣੀ ਦਾ ਪੱਧਰ ਆ ਉਹ ਤਾਂ ਖਰਾਬ ਹੋ ਹੀ ਰਿਹਾ। ਤੇ ਜਦੋਂ ਮੈਂ ਕਹਿੰਦਾ ਵੀ 6 ਮਹੀਨੇ ਸਾਲ 'ਚ ਇਹ ਖੇਲ ਜਿਹੜਾ ਹੈਗਾ, ਜਿਹੜਾ ਖੇਡ ਖੇਡ ਰਹੀਆਂ ਸਰਕਾਰਾਂ, ਇਹ ਬੰਦ ਹੋ ਸਕਦਾ, ਇੰਡਸਟਰੀ 'ਚ ਸੁਧਾਰ ਆ ਸਕਦਾ ਤੇ ਇਹਦਾ ਸੋਲਿਊਸ਼ਨ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ।
ਹਾਲਾਤ ਸਾਰੇ ਪਾਸੇ ਇਹੀ ਨੇ ਜਾਂ ਕਿ ਸਿਰਫ ਸਤਲੁਜ ਦੀ ਪੰਜਾਬ 'ਚ ਗੱਲ ਚੱਲ ਰਹੀ ਹੈ, ਜਾਂ ਪਰਲੇ ਪਾਸੇ ਬਿਆਸ ਤੁਸੀਂ ਉਧਰ ਵੀ ਗਏ ਹੋ, ਉਧਰ ਵੀ, ਜਾਂ ਰਾਵੀ ਤੇ ਗਏ ਹੋ ਵੀ, ਜਾਂ ਉਧਰ ਵੀ ਇਹੀ ਹਾਲ ਆ?
ਦੇਖੋ, ਸਤਲੁਜ ਦਾ ਮੋਸਟ ਪੋਲਿਊਟਡ ਆਪਾਂ ਕਹਿ ਸਕਦੇ ਹਾਂ ਵੀ ਕੋਈ ਨਾ 2000 ਤੋਂ ਜ਼ਿਆਦਾ, ਇੱਕ ਡਾਟਾ ਕਹਿੰਦਾ 2000 ਤੋਂ ਉੱਤੇ ਸੋਰਸਿਸ ਨੇ ਜਿਹੜੇ ਪਾਣੀ ਦੇ ਸਤਲੁਜ ਦੇ ਵਿੱਚ ਪੈਂਦੇ ਨੇ। ਪਰ ਜਦੋਂ ਤੱਕ ਉਹ ਹਰੀਕੇ ਜਾ ਕੇ, ਹਰੀਕੇ ਪੱਤਨ ਜਾ ਕੇ ਮਿਲਦੀਆਂ ਨੇ ਬਿਆਸ ਤੇ ਸਤਲੁਜ, ਤੇ ਫਿਰ ਉਧਰ ਬਰਾਬਰ ਹੀ ਹੋ ਜਾਂਦਾ ਕੰਮ।
ਉਧਰ ਤਾਂ ਕੈਂਸਰ ਬੈਲਟ ਵੀ ਬੜੇ, ਇੱਕ ਕੈਂਸਰ ਬੈਲਟ ਦੇ ਨਾਂ ਚੱਲਦਾ ਪੰਜਾਬ 'ਚੋਂ ਟ੍ਰੇਨਾਂ ਭਰ ਭਰ ਜਾਂਦੀਆਂ ਨੇ।
ਹਾਂ ਹਾਂ, ਉਹ ਬਠਿੰਡੇ ਤੋਂ ਟ੍ਰੇਨ ਚੱਲਦੀ ਆ ਜਿਹੜੀ, ਤੇ ਲੋਕ ਕਹਿੰਦੇ ਆ ਉਹ ਕੈਂਸਰ ਟ੍ਰੇਨ ਹੈ, ਜਾਂ ਬੱਸਾਂ 'ਚ ਲੋਕ ਆਉਂਦੇ ਆ PGI ਨੂੰ। ਆਮ ਹੀ ਗੱਲ ਚੱਲਦੀ ਆ ਇਹ ਵੀ ਘਰਾਂ ਘਰਾਂ 'ਚ, ਜਿਵੇਂ ਵਲੀਪੁਰ ਪਿੰਡ ਦਾ ਹੀ ਲੈ ਲਓ, ਉੱਧਰ ਜਾਣ ਦੀ ਲੋੜ ਹੀ ਨਹੀਂ ਜਿੱਥੇ ਇਹ ਬੁੱਢਾ ਦਰਿਆ ਬੁੱਢਾ ਨਾਲਾ ਬਣ ਕੇ ਵਗਦਾ। 110 ਘਰ ਨੇ, ਘਰ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹਨੂੰ ਕੋਈ ਜ਼ਿਆਦਾ ਸਕਿਨ ਰਿਲੇਟਡ ਆ। ਹੈਪੇਟਾਈਟਸ ਸੀ ਤਾਂ ਉਸ ਲੈਵਲ ਦਾ ਵੀ ਹਰ ਤੀਜੇ ਬੰਦੇ ਨੂੰ ਹੈਗਾ। ਇਹ ਸਿਰਫ 110 ਘਰ ਨੇ ਤੇ ਉਹਨਾਂ ਦੀ ਜੂਨ ਜਾ ਕੇ ਦੇਖੋ, ਇਹਨਾਂ ਨੇ ਨਰਕ ਬਣਾਈ ਹੋਈ ਹੈ। ਤੇ ਕੈਂਸਰ ਆਮ ਗੱਲ ਹੈ, ਹੈਪੇਟਾਈਟਸ ਸੀ ਆਮ ਗੱਲ ਹੈ। ਫਿਰ ਉਸ ਦੇ ਮੈਂ ਥੋੜ੍ਹੀ ਜਿਹੀ ਹੋਰ ਮਤਲਬ ਅੱਗੇ ਵਾਲੀ ਗੱਲ ਕਰਦਾ ਵੀ ਜਿਵੇਂ ਮੇਰਾ ਇੱਕ ਸਬਜੈਕਟ ਹੈ ਸਾਈਕੋਲੋਜੀ, ਵੀ ਇਹ ਸਾਈਕੋਲੋਜੀਕਲ ਡਿਵਲਪਮੈਂਟ ਜਿਹੜੀ ਹੁੰਦੀ ਹੈ, ਤੁਹਾਡੀ ਸੋਚਣ ਸਮਝਣ ਦੀ ਜਿਹੜੀ ਸ਼ਕਤੀ ਹੈ, ਉਹ ਵੀ ਇਹਨੇ ਖੋਹ ਲੈਣੀ ਹੈ ਥੋੜ੍ਹੇ ਸਮੇਂ 'ਚ, ਕਿਉਂਕਿ ਪਾਣੀ 'ਚ ਉਹ ਹੈਵੀ ਮੈਟਲਸ ਲੈਡ ਪੈ ਰਹੀ ਹੈ, ਨਿਕਲ ਪੈ ਰਿਹਾ, ਤੇ ਉਹਨੇ ਕੀ ਕਰਨਾ, ਸੋਚਣ ਸਮਝਣ ਜਿਹੜੀ ਤੁਹਾਡੀ ਤਾਕਤ ਹੈਗੀ ਹੈ ਉਹ ਵੀ ਹੌਲੀ ਹੌਲੀ ਜਿਹੜੀ ਖਤਮ ਹੋ ਜਾਣੀ ਹੈ। ਤੇ ਇਹ ਸਿਰਫ ਉੱਧਰ ਨਹੀਂ ਹੋਣਾ, ਕਿਉਂਕਿ ਇੱਕ ਆਪਾਂ ਕਹਿੰਦੇ ਆ ਨਾ ਵੀ ਸਾਰੀ ਬੈਲਟਾਂ ਜੁੜੀਆਂ ਹੋਈਆਂ ਨੇ ਜ਼ਮੀਨ ਦੇ ਥੱਲੇ, ਤੇ ਰਿਸ ਰਿਸ ਕੇ ਹੌਲੀ ਹੌਲੀ ਪਟਿਆਲੇ ਵੀ ਜਾਊਗਾ ਪਾਣੀ, ਉਹ ਬਿਆਸ ਵੀ ਆਊਗਾ, ਅੰਮ੍ਰਿਤਸਰ ਵੀ ਆਊਗਾ, ਜਲੰਧਰ ਵੀ ਆਊਗਾ, ਸਾਰੇ ਕਿਤੇ ਆਊਗਾ।
ਤਾਂ ਭਾਵ ਪੂਰਾ ਪੰਜਾਬ ਦਾ ਪਾਣੀ ਜਿਹੜਾ, ਚਾਹੇ ਦਰਿਆਵਾਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜਾ ਬਾਹਰਲਾ ਪਾਣੀ ਆ, ਧਰਤੀ ਹੇਠਲਾ ਪਾਣੀ ਤਾਂ ਲਗਾਤਾਰ ਕੱਢ ਹੀ ਰਹੇ ਆ। ਦੋ ਪਰਤਾਂ ਕਿਹਾ ਜਾਂਦਾ, ਤਿੰਨ ਪਰਤਾਂ ਨੇ, ਦੋ ਪਰਤਾਂ ਅਸੀਂ ਕੱਢ ਲਈਆਂ, ਇੱਕ ਪਰਤ ਰਹਿ ਗਈ। ਉਹ ਤੁਸੀਂ ਦੱਸ, ਤੁਹਾਡੀ ਕੈਲਕੂਲੇਸ਼ਨ ਹੈ ਕਿ 8 ਸਾਲ 'ਚ ਹੋ ਜੂ, ਹਾਲਾਂਕਿ ਉਹ ਡਾਟੇ ਕੁਝ ਹੋਰ ਕਹਿ ਰਹੇ ਆ। ਤਾਂ ਉਸ ਦੇ ਨਾਲ ਨਾਲ ਤੁਸੀਂ ਦਰਿਆਵਾਂ ਦੀ ਪਾਣੀ ਦੀ ਵੀ ਗੱਲ ਕਰ ਰਹੇ ਹੋ ਕਿ ਉਹ ਪਲੀਤ ਸਾਰੇ ਕਿਤੇ ਹੀ ਹੋਊਗਾ।
ਹਾਂਜੀ, ਦੇਖੋ, ਉਹੀ ਗੱਲ ਆ ਨਾ ਵੀ ਇੱਕ ਹੋਰ ਵੀ ਸਟੱਡੀ ਹੈਗੀ ਹੈ, ਕਿਉਂਕਿ ਆਪਾਂ ਇਹ ਪੜ੍ਹਦੇ ਹੁੰਦੇ ਆ ਵੀ ਧਰਤੀ ਦੀ ਜਿਹੜੀ ਤਿੰਨ ਲੇਅਰ ਨੇ, ਸਭ ਤੋਂ ਜਿਹੜੀ ਐਂਡ ਵਾਲੀ ਲੇਅਰ ਹੈ ਉਹਦੇ 'ਚ ਮੈਟਲਸ ਨੇ, ਹੈਵੀ ਮੈਟਲਸ ਨੇ। ਜਿੰਨਾ ਪਾਣੀ ਡੂੰਘਾ ਜਾਊਗਾ ਓਨਾ ਪਾਣੀ ਸਿਹਤ ਲਈ ਖਰਾਬ ਹੈ, ਇਹ ਵੀ ਯਾਦ ਰੱਖਣ ਵਾਲੀ ਗੱਲ ਹੈ। ਤੇ ਉੱਤੇ ਵਾਲੀ ਲੇਅਰ ਤਾਂ ਆਪਾਂ ਵੈਸੇ ਖਰਾਬ ਕਰਤੀ, ਇੰਡਸਟਰੀ ਨੇ, ਸੀਵੇਜ ਨੇ, ਪਾਈਪਾਂ ਪਾ ਪਾ ਕੇ ਖਰਾਬ ਕਰਤੀ। ਉਹ ਤੋਂ ਵਿਚਾਲੇ ਵਾਲੀ ਉਹ ਇੰਡਸਟਰੀ ਨੇ ਪਾਣੀ ਖਿੱਚ ਲਿਆ, ਛੱਡਿਆ ਨਹੀਂ, ਭਾਵੇਂ ਖੇਤੀ ਦਾ ਵੀ ਇੱਕ ਫੈਕਟਰ ਲੋਕੀ ਮੰਨਦੇ ਆ। ਉਸ ਤੋਂ ਥੱਲੇ ਵਾਲੀ 'ਚ ਪਾਣੀ ਰਹਿ ਗਿਆ, ਉਹਦੇ 'ਚ ਮੈਟਲਸ ਦੀ ਪ੍ਰੈਜ਼ੈਂਸ ਹੈਗੀ ਹੈਗੀ ਆ, ਉਹਦੇ 'ਚ ਕੈਲਸ਼ੀਅਮ, ਫਲੋਰਾਈਡ, ਪਤਾ ਨਹੀਂ ਕੀ ਕੀ ਇਹੋ ਜਿਹਾ ਮਿਲਦਾ, ਜਿਹੜਾ ਜਿੰਨਾ ਡੂੰਘਾ ਜਾਣਾ ਪਾਣੀ ਨੇ, ਪਾਣੀ ਦੀ ਕੁਆਲਿਟੀ ਉਨੀ ਖਰਾਬ ਹੋਣੀ ਹੀ ਹੋਣੀ ਹੈ। ਫਿਰ ਸੋਲਿਊਸ਼ਨ ਬਚਦਾ ਵੀ ਅਸੀਂ ਦਰਿਆਈ ਪਾਣੀ ਪੀ ਲਈਏ, ਫਿਰ ਦਰਿਆਈ ਪਾਣੀ ਦੇ ਹਾਲਾਤ ਤੁਹਾਡੇ ਸਾਹਮਣੇ ਹੀ ਆ।
ਤਾਂ ਭਾਵ ਕਿ ਪੰਜਾਬ ਦੇ ਵਿੱਚ ਪਾਣੀ ਦਾ ਵੱਡਾ ਸੰਕਟ ਆਉਣ ਵਾਲਾ ਹੈ ਤੇ ਉਸ ਦੇ ਲਈ ਇਹ ਜਾਗਰੂਕਤਾ ਮੁਹਿੰਮ ਤੁਹਾਡੀ ਹੈ ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਲੋਕ ਜਾਗਰੂਕ ਹੋਣਗੇ। ਬਹੁਤ ਬਹੁਤ ਸਮਾਂ ਧੰਨਵਾਦ ਦਿੱਤਾ ਤੁਹਾਡਾ, ਤੁਸੀਂ ਸਮਾਂ ਦਿੱਤਾ। ਤਾਂ ਇਹ ਸਨ Water Warriors Punjab ਦੇ ਆਗੂ ਡਾਕਟਰ ਮਨਜੀਤ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਖੁੱਲ੍ਹੀ ਗੱਲਬਾਤ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the unmute ਦੇ ਨਾਲ।